ਸੌਰੀ, ਤੇਰਾ ਪੋਚਾ ਖਰਾਬ ਹੋ ਗਿਆ, ਦਿਖਿਆ ਨਹੀਂ ਹੈਗਾ ਮੈਨੂੰ।
ਕਿਉਂ, ਰੱਬ ਨੇ ਦੋ ਅੱਖਾਂ ਵੀ ਦਿੱਤੀਆਂ ਨੇ, ਵਰਤ ਲਿਆ ਕਰੋ। ਹਾਂ, ਮੈਂ ਵੀ ਕਿਹਨੂੰ ਕਹਿ ਰਹੀ ਹਾਂ, ਜਿਹਨੇ ਕਦੇ ਦਿਮਾਗ ਨਹੀਂ ਵਰਤਿਆ ਅੱਖਾਂ ਕਿੱਥੋਂ ਵਰਤ ਲੂਗੀ।
ਨਹੀਂ ਦਿਖਿਆ, ਸੌਰੀ ਕਹਿਤਾ ਨਾ। ਐਕਸਕਿਊਜ਼ ਮੀ, ਤੂੰ ਕੁਝ ਜ਼ਿਆਦਾ ਨਹੀਂ ਬੋਲਦੀ? ਜੇ ਤੈਨੂੰ ਇੱਕ ਵਾਰੀ ਕਹਿਤਾ ਵੀ ਠੀਕ ਹੈ, ਸੌਰੀ, ਗੱਲ ਖਤਮ।
ਆ ਚੱਕ ਪੋਚਾ ਤੇ ਇੱਥੇ ਦੁਬਾਰਾ ਮਾਰਨ ਲੱਗ ਜਾ, ਠੀਕ ਹੈ ਨਾ?
ਇਹ ਕੰਮ ਨਾ ਘਰ ਦੇ ਨੌਕਰ ਦੇ ਹੁੰਦੇ ਆ, ਜੋ ਤੂੰ ਬਖੂਬੀ ਕਰੀ ਜਾਂਦੀ ਹੈ।
ਹੇ ਹੇ ਹੇ, ਨੌਕਰ ਦੇ ਹੁੰਦੇ ਆ। ਕੋਈ ਗੱਲ ਨਹੀਂ, ਮੈਂ ਤਾਂ ਵਗ ਜੂੰਗੀ। ਨੌਕਰਾਣੀ ਬਣਨ 'ਚ ਤੈਨੂੰ ਵੀ ਦੇਰ ਨਹੀਂ ਹੈਗੀ, ਤੈਨੂੰ ਵੀ ਕਰਨਾ ਹੀ ਪੈਣਗੇ।
ਜੇ ਤੈਨੂੰ ਪਤਾ ਹੋਣਾ, ਮੈਂ ਆਪਦੇ ਘਰੇ ਵੀ ਕਦੇ ਡੱਕ ਡੱਕਾ ਨਹੀਂ ਤੋੜਿਆ, ਤੇ ਇੱਥੇ ਕਿਉਂ ਪੋਚੇ ਲਾਉਂਗੀ ਫਿਰ? ਅਸੀਂ ਤਾਂ ਕੰਮ ਵਾਲੀ ਰੱਖ ਲਾਂਗੇ।
ਕੋਈ ਨਹੀਂ ਭੈਣ ਜੀ। ਹਾਂ, ਦਿਖ ਹੀ ਜਾਂਦਾ ਕੰਮ ਵਾਲੀ ਤਾਂ। ਜਦੋਂ ਦਸ ਦਸ ਹਜ਼ਾਰ ਲੈ ਕੇ ਤੁਸੀਂ ਸ਼ਾਪਿੰਗਾਂ ਕਰਨ ਜਾ ਸਕਦੇ ਹੋ, ਫਿਰ ਤਾਂ ਕੰਮ ਵਾਲੀ ਰੱਖਣੀ ਤਾਂ ਕੋਈ ਬਾਹਲੀ ਵੱਡੀ ਗੱਲ ਹੈ ਨਹੀਂ।
ਤੁਹਾਡੇ ਵਰਗੇ ਨੇ ਕੀਤੇ ਨਹੀਂ ਨਾ ਇੰਨੇ ਪੈਸੇ ਇਕੱਠੇ ਕੱਖਾ।
ਹਾਂ ਹਾਂ, ਨਹੀਂ, ਅਸੀਂ ਨਹੀਂ ਨਾ ਕੀਤੇ, ਅਸੀਂ ਇਹ ਜਿਹੇ ਗਰੀਬਾਂ ਨੂੰ ਦਾਜ ਹੀ ਦਿੰਦੇ ਸੀਗੇ, ਤਾਂ ਕਰਕੇ ਮੇਰੇ ਪਿਓ ਨੇ ਦਾਜ ਵਾਲੇ।
ਤੇਰੇ ਪਿਓ ਨੇ ਦਾਜ ਦਿੱਤਾ ਵੀ ਸੀ ਕਿ ਨਹੀਂ?
ਹਾਂ, ਆ ਜਿਹੜੇ ਬੈੱਡਾਂ ਤੇ ਤੂੰ ਬੈਠੀ ਹੈ ਨਾ, ਇਹ ਮੇਰੇ ਪਿਓ ਦੇ ਦਿੱਤੇ ਹੋਏ ਆ, ਤੇ ਜਿੱਦੇ ਇੱਥੋਂ ਗਈ ਨਾ, ਕੱਲਾ ਕੱਲਾ ਭਾਂਡਾ, ਚਮਚ, ਰੁਮਾਲ ਸਭ ਲੈ ਕੇ ਜਾਓ।
ਲੈ ਜੀ ਲੈ ਜੀ, ਵੈਸੇ ਵੀ ਬਹੁਤ ਓਲਡ ਫੈਸ਼ਨ ਦੇ ਹੋ ਗਏ ਹੋ।
ਹੂੰ, ਤੁਸੀਂ ਆਪਣੇ ਫੈਸ਼ਨ ਦੇ ਆਪਦੇ ਅਕੋਰਡਿੰਗ ਲੈ ਆਈਓ।
ਚਲ ਹੁਣ ਆਪਣਾ ਪੋਚਾ ਤਾਂ ਠੀਕ ਕਰ ਲੈ, ਖਰਾਬ ਹੋ ਗਿਆ।
ਕੋਈ ਗੱਲ ਨਹੀਂ, ਤੇਰੀ ਸੋਚ ਨਾਲੋਂ ਜ਼ਿਆਦਾ ਖਰਾਬ ਨਹੀਂ ਹੈ, it's okay, manage ਕਰ ਲੂੰਗੀ ਮੈਂ।
ਕੋਈ ਨਹੀਂ, ਵੈਸੇ ਵੀ ਇਹ ਫਲੋਰ ਵੀ ਮੇਰਾ ਹੈ, ਇਹ ਘਰ ਵੀ ਮੇਰਾ ਹੈਗਾ। ਤੂੰ ਪੋਚਾ ਪੋਚੇ ਕੰਮ ਛੱਡ ਹੀ ਦੇ, ਮੈਂ ਆਪਣੇ ਆਪ।
ਹਾਂ, ਤੂੰ ਹੈਗੀ ਹੈ ਨਾ, ਲਾ ਲੇਂਗੀ। ਵੈਰੀ ਗੁੱਡ, ਬਹੁਤ ਸੋਹਣਾ ਆਨਸਰ ਦਿੱਤਾ।
ਨਹੀਂ ਨਹੀਂ,
ਹੁਣ ਤੁਸੀਂ ਕਰੋ।
ਮੈਂ ਕੰਮ ਵਾਲੀ ਰੱਖ ਲੂੰਗੀ ਜਿਹੜੀ ਇਹ ਕੰਮ ਚੰਗੀ ਤਰ੍ਹਾਂ ਕਰ ਚੁੱਕੀ। ਬਾਕੀ ਜੇ ਤੂੰ ਖੁਦ ਸ਼ੌਕੀਨ ਹੈ ਇਸ ਕੰਮਾਂ ਦੀ ਤਾਂ ਲਾ ਸਕਦੀ ਹਾਂ ਪੋਚਾ, ਮੈਨੂੰ ਕੋਈ ਦਿੱਕਤ ਨਹੀਂ।
ਉਹ ਕਹਿੰਦੇ ਨਹੀਂ ਹੁੰਦੇ, ਜਿਹੜਾ ਕੁੱਤਾ ਹੁੰਦਾ ਉਹ ਵੀ ਪੂਛ ਮਾਰ ਕੇ ਬਹਿੰਦਾ ਵੀ ਮੈਂ ਇੱਥੇ ਬੈਠਣਾ।
ਤੂੰ ਸ਼ਾਇਦ ਉਸੇ ਕੈਟਾਗਰੀ ਚ ਆਉਂਦੀ।
ਤੈਨੂੰ ਤੇ ਤਾਂ ਉਹ ਵੀ ਉਮੀਦ ਨਹੀਂ ਹੈਗੀ ਮੈਨੂੰ।
ਹਾਂ, ਮੈਂ ਤਾਂ ਕਦੇ ਕੁਝ ਕੰਮ ਨਹੀਂ ਕੀਤਾ ਆਪਦੇ ਘਰੇ, ਮੈਂ ਤਾਂ ਕਹਿੰਨੀ ਆਂਗੀ।
ਬਣੂ ਕੀ ਇਹਨਾਂ ਦਾ, ਇਹੋ ਜਿਹੀ ਚਾਲ ਚਰਿੱਤਰ।
ਵੈਸੇ ਐਂ ਕਰੀ, ਮੈਨੂੰ ਨਾ ਤੇਰੇ ਤੇ ਤਰਸ ਜਿਹਾ ਬਹੁਤ ਆਉਂਦਾ, ਵਿਚਾਰੀ ਤੂੰ ਸਾਰਾ ਦਿਨ ਕੰਮ ਕਰਦੀ ਹੈ। ਮੇਰੇ ਤੋਂ ਨਾ ਹਜ਼ਾਰ ਦੋ ਹਜ਼ਾਰ ਰੁਪਏ ਲੈ ਲਈ, ਪਰ ਕੋਈ ਚੱਜ ਦੇ ਕੱਪੜੇ ਲੈ ਆਈ। ਵਿਚਾਰੀ ਦਾ ਇੱਕ ਹੀ ਸੂਟ, ਉਹੀ ਤੂੰ ਧੋ ਲੈਂਦੀ ਆ, ਉਹੀ ਪਾ ਲੈਂਦੀ ਆ।
ਕੀ ਕਰੀਏ, ਤੁਹਾਡੇ ਵਾਂਗੂ ਗੈਰ ਮਰਦ ਦੇ ਦਸ ਹਜ਼ਾਰ ਡਾਉਣੇ ਨਹੀਂ ਨਾ ਸਿੱਖੇ। ਅਸੀਂ ਆਪਦੀ ਮਿਹਨਤ ਦੇ ਇੱਕ ਇੱਕ ਸੂਟ ਹੀ ਪਾ ਕੇ ਧੋ ਲੈਂਦੇ ਆ।
ਗੈਰ ਮਰਦ ਬॉयਫ੍ਰੈਂਡ ਹੈ ਉਹ ਮੇਰਾ, ਤੇ ਹੋਣ ਵਾਲਾ ਹਸਬੈਂਡ ਵੀ
ਹੋਣ ਵਾਲਾ ਨਾ ਹੋਇਆ ਤਾਂ ਨਹੀਂ, ਜਿੱਦੇ ਹੋ ਗਿਆ ਉਹਦੇ ਦੱਸੀ।
ਹੋ ਜਾਊਗਾ। ਕੋਈ ਨਹੀਂ, ਮੈਂ ਤਾਂ ਆਪਣਾ ਹੱਕ ਪਹਿਲਾਂ ਹੀ ਸਮਝ ਲੈਂਦੀ ਹੁੰਦੀ।
ਉਹ ਤਾਂ ਦਿਖ ਹੀ ਰਿਹਾ ਹੱਕ, ਫਿਰ ਪੋਚੇ ਤੇ ਵੀ ਸਮਝੋ ਲਾਓ ਨਾ।
ਕੋਈ ਨਾ, ਉਹ ਹੱਕ ਹਾਲੇ ਤੇਰੇ ਨੇ, ਤੂੰ ਲਾਈ ਚੱਲ ਪੋਚੇ। ਵੈਸੇ ਮੈਂ ਸੁਣਿਆ ਤੂੰ ਰੋਟੀ ਪਾਣੀ 'ਚ ਵੀ ਬੜਾ ਫਰਕ ਕਰਨ ਲੱਗੀ, ਕੀ ਹੋਇਆ? ਅੰਦਰ ਦੇ ਸੰਸਕਾਰ ਸਾਰੇ ਨਿਕਲ ਗਏ?
ਹਾਂ, ਜਿੱਦੇ ਦੀ ਤੂੰ ਆਈ ਹੈ ਤਾਂ ਕਰਕੇ ਮੈਂ ਸੋਚਿਆ ਸੰਸਕਾਰ ਛੱਡ ਕੇ ਥੋੜੇ ਜਿਹੇ ਇਹਨਾਂ ਨੂੰ ਰੂਪ ਹੀ ਦਿਖਾ ਦਾਂ ਆਪਦੇ ਵੀ ਕਿਹਦੇ ਨਾਲ ਵਾਹ ਪਿਆ।
ਸੈਡ। ਆਪਣੀ ਅਸਲੀ ਰਚਨਾ ਤੇ ਆਈ ਗਈ ਨਾ ਫਿਰ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੂੰ ਆ ਭੋਲੀ ਭਾਲੀ ਹੋਣ ਦਾ ਨਾ ਸਭ ਡਰਾਮਾ ਕਰਦੀ ਹੈ।
ਹੂੰ
ਅਸਲ ਦੇ ਅੰਦਰ ਨਾ ਤੇਰਾ ਬਾਹਰ ਹੋਣੀ ਨਿਕਲਣ ਲੱਗਿਆ।
ਹੂੰ ਭੋਲੀ ਤਾਂ ਮੈਂ ਨਾ ਸੀ ਤੇ ਨਾ ਹੀ ਰਹੂੰਗੀ, ਠੀਕ ਹੈ ਨਾ? ਤੇ ਭੋਲੇ ਭੋਲੇ ਵਾਲਾ ਵਹਿਮ ਤਾਂ ਤੂੰ ਕੱਢ ਹੀ ਦੇ। ਤੂੰ ਹੈਗੀ ਹੈ ਸ਼ਹਿਰੋਂ ਤੇ ਮੈਂ ਹੈਗੀ ਹਾਂ ਪਿੰਡ। ਦੇਖ, ਇਹ ਨਾ ਹੋਵੇ ਕਿਤੇ ਮੇਰੇ ਪਲੇਚੇ ਚ ਆ ਕੇ ਰਗੜੀ ਜਾਵੇਂ। ਆਪਦੇ ਕੰਮ ਤੱਕ ਆਪਦਾ ਮਤਲਬ ਰੱਖਿਆ ਕਰ।
ਆਹੋ, ਮੈਂ ਤਾਂ ਆਪਣੇ ਕੰਮ ਤੱਕ ਹੀ ਮਤਲਬ ਰੱਖਦੀ ਹਾਂ, ਬਸ ਤੂੰ ਵੀ ਆਪਣੇ ਕੰਮ ਤੱਕ ਹੀ ਰੱਖਿਆ ਕਰ। ਮੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ ਕੀ ਨਹੀਂ, ਮੈਂ ਕਿੰਨੇ ਪੈਸੇ ਉਡਾਉਂਦੀ ਹਾਂ ਕਿੰਨੇ ਨਹੀਂ, ਉਹ ਤੋਂ ਤੈਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ, ਕਿਉਂਕਿ ਤੇਰਾ ਇਸ ਪ੍ਰਾਪਰਟੀ ਤੇ ਕੋਈ ਹੱਕ ਨਹੀਂ ਹੈਗਾ।
ਹਾਂ
ਇਸ ਗੱਲ ਨੂੰ ਆਪਣੇ ਦਿਮਾਗ 'ਚ ਪਾ ਲੈ।
ਹਾਂ, ਉਹੀ ਪ੍ਰਾਪਰਟੀ ਜਿਹੜੀ ਮੈਂ ਦਾਨ 'ਚ ਛੱਡੀ ਹੈ ਵੀ ਰੱਖ ਲਓ,
Don't seriously, ਤੈਨੂੰ ਦੋ ਵਕਤ ਦੀ ਰੋਟੀ ਦੇਈ ਜਾਂਦੀ ਆ ਨਾ, ਤਰਸ ਕਰਦੀ ਆ ਤੇਰੇ ਤੇ, ਇੰਨਾ ਹੀ ਸ਼ੁਕਰ ਸ਼ੁਕਰ ਕਰਕੇ ਖਾ।
ਉਹ ਤਾਂ ਤੈਨੂੰ ਮਿਲ ਰਹੀ ਹੈ ਡਾ, ਉਹ ਤਾਂ ਤੈਨੂੰ ਮਿਲ ਰਹੀ ਹੈ ਬਾਈ। ਦੋ ਵਕਤ ਦੀ ਰੋਟੀ ਮੈਨੂੰ ਨਹੀਂ, ਮੇਰਾ ਤਾਂ ਤੇ ਹੱਕ ਆ। ਤੇ ਜੇ ਮੈਂ ਹੱਕ ਲੈਣ ਤੇ ਆ ਗਈ ਨਾ ਤੇਰੇ ਘਰ ਵਾਲੇ ਕੋਲ ਤੇ ਤੇਰੀ ਸਾਸੂ ਮਾਂ ਜੀ ਕੋਲ, ਹੱਥ 'ਚ ਠੂਠਾ ਬਚਣਾ, ਹੋਰ ਕੁਛ ਨਹੀਂ।
ਅੱਛਾ, ਤੂੰ ਨਾ ਜੇ ਇੰਨੀ ਬਣਦੀ ਆ ਤਾਂ ਹੱਕ ਲੈ ਕੇ ਹੀ ਦਿਖਾ ਦੇ। ਜੇ ਇੱਥੋਂ ਤੈਨੂੰ ਚਵੰਨੀ ਵੀ ਮਿਲ ਗਈ ਨਾ ਤਾਂ ਕਹਿ ਦੀ।
ਬਗਾਨੇ ਦੀ ਸ਼ੋਹਰਤ ਤੇ ਕਿਵੇਂ ਉੱਡਣਾ ਹੈ, ਇਹ ਤਾਂ ਤੇਰੇ ਤੋਂ ਬਹੁਤ ਚੰਗੇ ਤਰੀਕੇ ਨਾਲ ਸਿੱਖਿਆ ਮੈਂ।
ਚੱਲ ਕੁਛ ਤਾਂ ਸਿੱਖਿਆ ਮੇਰੇ ਤੋਂ।
ਕਮਾਲ ਹੈ।
ਹੁਣ ਆਪਣਾ ਨਾ ਕੰਮ ਕਰ ਲੈ ਤੂੰ, ਮੈਂ ਤੇਰੀ ਵਰਗੀ ਵਿਹਲੀ ਨਹੀਂ ਕਿ ਤੇਰੇ ਨਾਲ ਮੱਥਾ ਮਾਰੀ ਜਾਊਂਗੀ। ਹੋਰ ਵੀ ਬਥੇਰੇ ਕੰਮ ਨੇ ਮੈਨੂੰ, ਪਾਰਲਰ ਵੀ ਜਾਣਾ ਮੈਂ, ਤੁਹਾਡੇ ਵਰਗੇ ਤਾਂ ਕਦੇ ਜਾਂਦੇ ਨਹੀਂ ਹੋਣੇ।
ਪਾਰਲਰ ਜਾ ਕੇ ਵੀ ਆ ਕੂੜੇ ਵਰਗੀ ਹੀ ਲੱਗਦੀ ਆ, ਫਾਇਦਾ ਤਾਂ ਹੈ ਨਹੀਂ। ਕਿਹਦੇ ਨਾਲ ਮੂੰਹ ਲੱਗੀ ਜਾਂਦੀ ਆ ਮੈਂ ਵੀ, ਆਪਦਾ ਕੰਮ ਕਰ। ਨਾਲੇ ਇਹਦੇ ਨਾਲ ਬਹਿਸਣ ਦਾ ਕੀ ਫਾਇਦਾ, ਇਹ ਤਾਂ ਗਵਾਰ ਹੈਗੀ ਹੋਈ ਆ, ਮੈਨੂੰ ਵੀ ਉਹੀ ਜਿਹੀ ਕਰ।
ਨਾਨੀ, ਉਹ ਮੇਰੇ ਗੁੱਤਾਂ ਕਰਨੀਆਂ ਸੀਗੀਆਂ।
ਲਿਆ ਪੁੱਤ, ਕਰਦਾ ਨਹੀਂ, ਆ ਜਾ। ਆਏ।
ਤੁਸੀਂ ਪਏ ਹੋ, ਚੱਲ ਪੈ ਜਾਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਆ ਜਾ, ਕੋਈ ਨਾ, ਆ ਜਾ। ਉਹੀ ਪੈ ਗਈ ਸੀ ਮੈਂ ਤਾਂ ਬੁਣਦੀ ਬੁਣਦੀ, ਮਾੜੀ ਜੀ ਧੁੱਪ ਜੀ ਲੱਗੀ ਮੈਨੂੰ, ਮੈਂ ਕਿਹਾ ਚੱਲ ਪੈ ਜਾ, ਆ ਜਾ।
ਅੱਛਾ, ਮੈਂ ਠਾ ਤਾਂ ਨਹੀਂ ਦਿੱਤਾ ਤੁਹਾਨੂੰ ਮੈਂ?
ਹਾਂ। ਲੈ ਫੇਰ ਕੀ ਆ ਪੁੱਤ, ਹੈਂ ਦੱਸ, ਜੇ ਠਾ ਤਾਂ ਫੇਰ ਕੀ ਹੋ ਗਿਆ, ਹੈਂ ਕਮਲੀ ਜੀ ਨਾ ਹੋਵੇ ਤਾਂ।
ਉਹ ਨਾਨੀ, ਮੈਨੂੰ ਨਾ ਆਉਂਦੀਆਂ ਨਹੀਂ ਗੁੱਤਾਂ ਕਰਨੀ, ਮੈਨੂੰ ਆਏਂ ਗੁੱਤ ਜੀ ਕਰਨੀ ਆ ਜਾਂਦੀ ਇੱਕ।
ਕੋਈ ਨਾ ਪੁੱਤ, ਮੈਂ ਹੈਗੀ ਆ ਨਾ ਤੇਰੀਆਂ ਗੁੱਤਾਂ ਕਰਨ ਵਾਲੀ, ਹੈਂ ਹੋਰ ਨਾਨੀਆਂ ਕਾਹਦੇ ਵਾਸਤੇ ਹੁੰਦੀਆਂ?
ਹੂੰ। ਨਾਨੀ, ਇੱਧਰ ਚ ਹੋ ਜਾ ਮਾੜਾ ਜਿਹਾ, ਸਿੱਧਾ ਸੂਰਜ ਪੈਂਦਾ ਅੱਖਾਂ 'ਚ।
ਐਂ ਜੀ ਹੋ ਜਾ ਪੁੱਤ, ਐਂ ਜੀ।
ਹਾਂ, ਇਹ ਸਹੀ ਆ।
ਚੱਲ। ਹਾਂ।
ਹੋਰ ਖਾ ਪੀ ਲਿਆ ਸੀਗਾ, ਚਾਹ ਪੀ ਲਈ?
ਹਾਂ ਪੁੱਤ, ਤੂੰ ਦੱਸ ਹੋਰ ਕੀ ਖਾਣਾ ਹੈ?
ਹੂੰ।
ਪਰੌਂਠਾ ਖਾ ਲਿਆ ਸੀ?
ਹਾਂ, ਮੈਂ ਖਾ ਲਿਆ ਸੀਗਾ।
ਅੱਛਾ, ਹੋਰ ਕੁਝ ਖਾਣਾ ਤਾਂ ਦੱਸਦਾ ਕਰ ਪੁੱਤ।
ਕੋਈ ਨਾ ਨਾਨੀ, ਜੇ ਮੈਂ ਕੁਝ ਖਾਣਾ ਹੁੰਦਾ ਨਾ, ਮੈਂ ਕਹਿ ਨਹੀਂ ਹੁੰਨੀ ਆ।
ਹਾਂ, ਬਸ ਠੀਕ ਹੈ, ਕਹਿ ਦਿਆ ਕਰ ਤੂੰ ਮੈਨੂੰ, ਹੈਂ ਤੇਰੀ ਦੂਜੀ ਨਾਨੀ ਨੂੰ ਕਹਿ ਦਿਆ ਕਰ, ਉਹ ਬਥੇਰੀ ਹੁਸ਼ਿਆਰ ਹੈ ਇਹੋ ਜਿਹੀਆਂ ਚੀਜ਼ਾਂ ਬਣਾਉਣ ਨੂੰ।
ਹਾਂ, ਨਾਨੀ ਤਾਂ ਮੈਨੂੰ ਬਿਨਾਂ ਕਹੀ ਕਦੇ ਕੁਛ ਬਣਾ ਦਿੰਦੀ ਆ, ਕਦੇ ਕੁਛ ਬਣਾ ਦਿੰਦੀ ਆ।
ਹਾਂ, ਤਾਂ ਹੀ ਤਾਂ ਕਹਿੰਦੀ ਹਾਂ।
ਤੇ ਮੈਂ ਨਾਨੀ ਆਈ ਕਹਿੰਦੀ ਸੀ, ਇੱਕ ਗੱਲ ਪੁੱਛਾਂ?
ਹਾਂ ਪੁੱਤ।
ਗੁੱਸਾ ਤਾਂ ਨਹੀਂ ਕਰਦੀ?
ਓਹੋ ਲੈ ਦੱਸ ਨਾ, ਕਿਹੜੀ ਗੱਲ ਦਾ ਗੁੱਸਾ ਕਰੂੰਗੀ ਮੈਂ? ਤੇਰੀ ਗੱਲ ਦਾ ਗੁੱਸਾ ਕਰੂੰ ਨਾਲੇ?
ਮੈਂ ਕਈ ਵਾਰ ਕੀ ਪਤਾ ਕੋਈ ਗੁੱਸਾ ਕਰ ਜਾਓ ਤੁਸੀਂ।
ਆ, ਨਹੀਂ ਨਹੀਂ ਮੇਰੀ ਲਾਡੋ ਰਾਣੀਏ, ਗੁੱਸਾ ਨਹੀਂ ਮੈਂ ਕਰਦੀ, ਦੱਸ ਕੀ ਕਹਿਨੀ ਹੈ?
ਮੈਂ ਨਾ ਆਈ ਕਹਿੰਦੀ ਸੀਗੀ, ਮੈਂ ਨਾ ਮੰਮੀ ਨੇ ਦੱਸਿਆ ਸੀਗਾ ਵੀ ਤੇਰਾ ਡੈਡੀ ਨਾ ਭੈੜਾ।
ਹਾਂ।
ਵੀ ਉਹਨੇ ਦੂਜਾ ਵਿਆਹ ਕਰਵਾ ਲਿਆ ਸੀਗਾ, ਮੰਮੀ ਨਾਲ ਲੜਦਾ ਸੀ, ਕੁੱਟਦਾ ਸੀ, ਮਾਰਦਾ ਸੀ ਉਹਨੂੰ ਹੈ। ਤੇ ਮੰਮੀ ਇਹੋ ਜਿਹੇ ਕਿਉਂ ਲੱਭੇ ਮੇਰਾ ਡੈਡੀ? ਹੂੰ ਕਿਉਂ ਇਹੋ ਜਿਹੇ ਨਾਲ ਵਿਆਹ ਕੀਤਾ ਮੇਰੀ ਮੰਮੀ ਦਾ? ਤੇ ਹੂੰ
ਨਹੀਂ ਨਹੀਂ ਪੁੱਤ, ਕਹਿੰਦੇ ਹੁੰਦੇ ਆ ਨਾ, ਮਾਂ ਪਿਓ ਤਾਂ ਚੰਗਾ ਦੇਖ ਕੇ ਹੀ ਕਰਦਾ ਹੈ। ਅੱਗੇ ਕਿਸਮਤ ਹੁੰਦੀ ਹੈ। ਬਸ ਤੇਰੀ ਮਾਂ ਦੀ ਕਿਸਮਤ ਸੀ, ਜਿਹੋ ਜਿਹੀ ਲਿਖੀ ਸੀ ਉਹੋ ਜਿਹੀ ਉਗੜ ਗਈ।
ਉਹ ਉਹ ਤਾਂ ਸਹੀ ਹੈ ਨਾਨੀ, ਦੇਖ ਲੈ ਹੈਂ, ਮੇਰੀ ਮੰਮੀ ਨੂੰ ਛੱਡ ਕੇ, ਮੈਨੂੰ ਛੱਡ ਕੇ ਮਿੰਟ 'ਚ ਮੇਰੇ ਡੈਡੀ ਨੇ ਦੂਸਰਾ ਵਿਆਹ ਕਰਾ ਲਿਆ। ਇਹੋ ਜਿਹਾ ਕੋਈ ਡੈਡੀ ਹੁੰਦਾ ਜਿਹੜਾ ਆਪਦੇ ਜਵਾਕਾਂ ਬਾਰੇ ਨਹੀਂ ਸੋਚਦਾ? ਮੈਂ ਤਾਂ ਪਹਿਲਾ ਡੈਡੀ ਵੇਖਿਆ ਹੋਊਗਾ ਜਿਹੜਾ ਉਹਨੇ ਮੈਨੂੰ ਛੱਡਤਾ ਮਿੰਟ 'ਚ, ਇੱਕ ਵਾਰ ਵੀ ਨਹੀਂ ਸੋਚਿਆ ਮੇਰੇ ਬਾਰੇ, ਨਾ ਮੇਰੀ ਮੰਮੀ ਬਾਰੇ।
ਕੋਈ ਨਾ ਪੁੱਤ, ਤੂੰ ਹੀ ਨਾ ਫਿਕਰ ਕਰਿਆ ਕਰ, ਫਿਰ ਕੀ ਹੈ? ਹੈਂ,
ਅਮ, ਨਾਨੀ ਫਿਕਰ ਨਹੀਂ, ਮੇਰੀ ਮੰਮੀ ਨਾ ਸੋਚਦੀ ਹੈ ਇਹ ਗੱਲਾਂ, ਫਿਰ ਕਿਉਂ ਜੇ ਮੈਨੂੰ ਦੱਸਦੀ ਨਹੀਂ, ਪਰ ਅੰਦਰੋਂ ਅੰਦਰ ਹੀ ਤਾਂ ਉਹਦੇ ਗੱਲਾਂ ਹੈਗੀਆਂ ਨਾ ਦਿਲ 'ਚ।
ਹੁੰਦੀਆਂ ਹੀ ਆ ਪੁੱਤ, ਮਾਂ ਦੇ ਦਿਲ 'ਚ ਤਾਂ ਹੁੰਦੀਆਂ ਹੀ ਆ ਇਹ ਗੱਲਾਂ। ਜਵਾਕ ਪਾਲਣੇ ਬਹੁਤ ਔਖੇ ਆ ਇਕੱਲੀ ਮਾਂ ਨੂੰ, ਪਰ ਕਰੇ ਵੀ ਕੀ ਹੈਂ। ਚੱਲ ਕੋਈ ਨਾ, ਤੂੰ ਛੋਟੀ ਆ ਹਜੇ, ਤੂੰ ਇਹੋ ਜਿਹੇ ਫਿਕਰ ਨਾ ਕਰਿਆ ਕਰ ਗੱਲਾਂ ਦੀ, ਠੀਕ ਹੈ ਨਾ? ਹਾਂ, ਇੱਧਰ ਨੂੰ ਹੋਵਾਂ ਉੱਧਰ ਹੋਵਾਂ,
ਓਹੋ ਨਾਨੀ, ਮੈਂ ਫਿਕਰ ਮੈਨੂੰ ਹੁੰਦਾ ਹੈ, ਮੇਰੀ ਮੰਮੀ ਮੈਨੂੰ ਗੱਲ ਦੱਸਦੀ ਨਹੀਂ, ਪਰ ਮੈਂ ਸਮਝਦਾਰ ਤਾਂ ਹੈਗੀ ਐ ਇੰਨੀ ਕੁ ਕਿ ਮੈਨੂੰ ਹਾਂ ਗੱਲ ਦੀ ਸਮਝ ਆਵੇ।
ਬਸ ਹੈਗੀ ਆ ਤੂੰ ਸਮਝਦਾਰ, ਬਣਦੀ ਆ ਵੱਡੀ ਦਾਦੀ, ਦੇਖ ਲੈ।
ਹੂੰ ਅਹ ਨਾਨੀ ਪਤਾ ਕੀ ਹੈ, ਮੈਨੂੰ ਉਦੋਂ ਗੁੱਸਾ ਆਉਂਦਾ ਜਦ ਜਵਾਕ ਛੇੜਦੇ ਆ ਵੀ ਤੇਰਾ ਡੈਡੀ ਤਾਂ ਹੈ ਹੀ ਨਹੀਂ, ਤੁਸੀਂ ਤਾਂ ਇਕੱਲੇ ਹੋ ਜੇ ਵੋ।
ਹੂੰ
ਉਦੋਂ ਨਹੀਂ ਹੁੰਦਾ ਵੀ ਹਾਂ ਮੇਰਾ ਡੈਡੀ ਵੀ ਹੁੰਦਾ ਤਾਂ ਅੱਜ ਨੂੰ ਮੈਂ ਵੀ ਕਹਿਣ ਜੋਗੀ ਹੁੰਦੀ, ਹਾਂ ਮੇਰਾ ਡੈਡੀ ਲੈਣ ਆਊਗਾ, ਮੇਰੇ ਡੈਡੀ ਨੇ ਮੇਰੇ ਵਾਸਤੇ ਇਹ ਲਿਆਂਦਾ, ਮੇਰੇ ਡੈਡੀ ਨੇ ਉਹ ਕੀਤਾ। ਤੇ ਹੁਣ ਜਦੋਂ ਉਹ ਕਹਿੰਦੇ ਨਾ ਜਵਾਕ ਮੇਰੇ ਡੈਡੀ ਨੇ ਆਹ ਲਿਆ ਕੇ ਦਿੱਤਾ, ਅਸੀਂ ਉੱਥੇ ਲੈ ਜਾਵਾਂਗੇ, ਡੈਡੀ ਨਾਲ ਐਂ ਕਰਾਂਗੇ, ਤਾਂ ਉੱਥੇ ਫਿਰ ਮੈਨੂੰ ਐਂ ਹੁੰਦਾ ਵੀ ਮੇਰਾ ਵੀ ਡੈਡੀ ਹੁੰਦਾ, ਮੈਂ ਵੀ ਕਹਿਣ ਜੋਗੀ ਹੁੰਦੀ।
ਕੋਈ ਨਾ ਪੁੱਤ, ਐਵੇਂ ਨਾ ਤੂੰ ਟੈਨਸ਼ਨ ਲਿਆ ਕਰ। ਜਿਵੇਂ ਤੇਰੀ ਕਿਸਮਤ ਲਿਖੀ ਸੀ ਉਵੇਂ ਤੇਰੀ ਕਿਸਮਤ 'ਚ ਹੋਣਾ, ਜਿਵੇਂ ਤੇਰੀ ਮਾਂ ਦੀ ਕਿਸਮਤ ਲਿਖੀ ਸੀ ਉਵੇਂ ਤੇਰੀ ਮਾਂ ਦੀ ਕਿਸਮਤ 'ਚ ਹੋਣਾ। ਇਹ ਕਹੇ ਤੋਂ ਆਪਾਂ ਤਾਂ ਬਹੁਤ ਕੁਝ ਕਹਿੰਦੇ ਆ ਪੁੱਤ, ਜਿਹੜਾ ਕੁਝ ਆਪਾਂ ਕਹਿੰਦੇ ਆ ਉਹ ਨਹੀਂ ਨਾ ਹੁੰਦਾ। ਹੈਂ,
ਨਾਲੇ ਮੈਂ ਤਾਂ ਨਾ ਕਿੰਨੇ ਵਾਰ ਕਿਹਾ ਮੰਮੀ ਨੂੰ ਵੀ ਮੈਨੂੰ ਦੱਸ ਕਿੱਥੇ ਆ ਡੈਡੀ, ਕਿੱਥੇ ਨਹੀਂ, ਮੈਂ ਗੱਲ ਕਰਦੀ ਆ ਜਾ ਕੇ ਡੈਡੀ ਨਾਲ। ਮੰਮੀ ਕਹਿ ਦਿੰਦੇ ਤੂੰ ਕੀ ਗੱਲ ਕਰੇਂਗੀ, ਜਦੋਂ ਤੈਨੂੰ ਛੋਟੀ ਹੁੰਦੀ ਨੂੰ ਛੱਡ ਗਿਆ ਸੀਗਾ, ਹੁਣ ਤੇਰਾ ਕੀ ਸੋਚੂਗਾ ਉਹ, ਜਦੋਂ ਉਹਦੇ ਨਹੀਂ ਸੋਚਿਆ ਉਹਨੇ।
ਗੱਲ ਸਹੀ ਕਹਿੰਦੀ ਹੈ ਪੁੱਤ ਤੇਰੀ ਮਾਂ, ਜਦੋਂ ਪਹਿਲਾਂ ਨਹੀਂ ਸੋਚਿਆ ਹੁਣ ਕੀ ਸੋਚੂ ਤੇਰਾ। ਹੈਂ, ਬਸ ਐਵੇਂ ਤੂੰ ਉਹ ਨਾ ਕਰਿਆ ਕਰ।
ਪਰ ਹੈ ਕਦੇ ਮੰਮੀ ਨੇ ਮੈਨੂੰ ਡੈਡੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮੇਰੇ ਲਈ ਮੇਰੀ ਮੰਮੀ ਮੰਮੀ ਹੈ ਤੇ ਮੇਰੇ ਲਈ ਮੇਰੀ ਮਾਂ ਹੀ ਰ- ਡੈਡੀ ਆ। ਉਹਨੇ ਦੋਨੇ ਫਰਜ਼ ਨਿਭਾਏ ਆ।
ਬਸ ਫਿਰ ਬਸ ਫਿਰ ਤੂੰ ਕਿਉਂ ਐਵੇਂ ਫਿਕਰ ਕਰਦੀ ਐ? ਹੈਂ, ਜਦੋਂ ਤੇਰੀ ਮਾਂ ਕਿਸੇ ਚੀਜ਼ ਬਿਨਾਂ ਨਹੀਂ ਰਹਿਣ ਦਿੰਦੀ, ਹੈਂ, ਫਿਰ ਹੁਣ ਮੈਂ ਤੇਰੀ ਨਾਨੀ ਐ, ਤੈਨੂੰ ਕਿਸੇ ਚੀਜ਼ ਬਿਨਾਂ ਨਹੀਂ ਰਹਿਣ ਦਿੰਦੀ ਪੁੱਤ।
ਰਬੜਾ ਤਾਂ ਅੰਦਰ ਹੀ ਰਹਿ ਗਿਆ ਨਾਨੀ।
ਹੈਂ, ਚੱਲ ਤੂੰ ਰਬੜਾ ਫਿਰ ਪਾ ਦੂੰਗੀ, ਕੋਈ ਨਾ, ਕਿਹੜਾ ਉੱਧੜਦੀਆਂ ਇਹ। ਤੇ ਬਸ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਪੁੱਤ, ਚੰਗਾ?
ਨਾਨੀ, ਮੈਂ ਤਾਂ ਨਹੀਂ ਕਰਦੀ ਗੱਲਾਂ, ਜੇ ਸਕੂਲ ਵਾਲੇ ਜਵਾਕ ਕਰਦੇ ਆ ਨਾ, ਉਦੋਂ ਗੱਲਾਂ ਦਿਮਾਗ 'ਚ ਆ ਜਾਂਦੀਆਂ ਨੇ।
ਕੋਈ ਨਾ ਪੁੱਤ, ਜਵਾਕਾਂ ਦਾ ਤਾਂ ਕੰਮ ਹੀ ਹੁੰਦਾ ਇਹ। ਹੋਰ ਬੱਚਿਆਂ ਨੂੰ ਕੀ ਗੱਲਾਂ ਆਉਂਦੀਆਂ, ਮੇਰੇ ਡੈਡੀ ਨੇ ਆਹ ਲਿਆ ਤਾ, ਤੇਰੇ ਡੈਡੀ ਨੇ ਕੀ ਲਿਆ ਕੇ ਦਿੱਤਾ, ਬਸ ਬੱਚਿਆਂ ਕੋਲ ਇਹੋ ਜਿਹੀਆਂ ਗੱਲਾਂ ਹੁੰਦੀਆਂ ਪੁੱਤ।
ਫਿਰ ਮੈਨੂੰ ਛੇੜਦੇ ਨੇ ਉਹ।
ਹਾਂ, ਕੋਈ ਨਾ, ਤੂੰ ਉਹਨਾਂ ਦੀ ਗੱਲ ਨਾ ਸੁਣਿਆ ਕਰ। ਹੈਂ, ਤੇ ਜੇ ਕੋਈ ਤੈਨੂੰ ਬਾਹਲਾ ਛੇੜਦੇ ਆ, ਮੈਂ ਤੇਰੇ ਨਾਲ ਜਾਊਂਗੀ ਸਕੂਲ ਵਿੱਚ, ਠੀਕ ਹੈ? ਮੈਂ ਕਹਿ ਕੇ ਆਊਂਗੀ ਵੀ ਭਾਈ ਮੇਰੀ ਦੋਹਤੀ ਨੂੰ ਕਹਿਣ ਦੀ ਕੋਈ ਲੋੜ ਨਹੀਂ ਕਿਸੇ ਨੂੰ, ਤੇਰੇ ਸਰਾਂ ਨੂੰ ਕਹਿ ਕੇ ਆਊਂਗੀ, ਨਾਲੇ ਤੇਰੀਆਂ ਮੈਡਮਾਂ ਨੂੰ, ਠੀਕ ਹੈ ਨਾ?
ਠੀਕ ਆ।
ਮੈਂ ਤੇਰੇ ਨਾਲ ਚੱਲੂੰਗੀ, ਸਾਰਿਆਂ ਨੂੰ ਕਹਾਂਗੀ, ਫਿਰ ਤੈਨੂੰ ਕੋਈ ਕੁਛ ਨਹੀਂ ਕਹੂਗਾ।
ਠੀਕ ਹੈ ਨਾਨੀ।
ਹਾਂ, ਤੂੰ ਐਵੇਂ ਨਾ ਕਰਿਆ ਕਰ। ਲੈ ਫੜ ਕੰਘਾ ਜਾ।
ਡੈਡੀ, ਤੈਨੂੰ ਪਤਾ ਨਾਨੀ ਮੇਰਾ ਡੈਡੀ ਕਿੱਥੋਂ ਦਾ, ਕਿੱਥੇ ਆ?
ਲੈ ਹੈ ਲੈ ਕਮਲੀ, ਤੇ ਜਦੋਂ ਮੈਂ ਹੀ ਵਿਆਹ ਕੀਤਾ ਸੀ ਤੇਰੀ ਮਾਂ ਦਾ, ਮੈਨੂੰ ਪਤਾ ਹੀ ਹੈ ਵੀ ਤੇਰਾ ਡੈਡੀ ਕਿੱਥੋਂ ਦਾ, ਕਿੱਥੇ ਹੈ।
ਵੀ ਮਤਲਬ ਤੂੰ ਮੈਨੂੰ ਮਿਲਾ ਦੇਂਗੀ ਮੇਰੇ ਡੈਡੀ ਨਾਲ?
ਕੋਈ ਨਾ, ਮਿਲਾ ਦੂੰਗੀ ਤੈਨੂੰ, ਠੀਕ ਹੈ ਨਾ?
ਪੱਕਾ?
ਹਾਂ, ਪੱਕਾ ਮਿਲਾ ਦੂੰਗੀ।
ਮੰਮੀ ਨੂੰ ਨਾ ਦੱਸੀ ਚੰਗਾ।
ਨਹੀਂ ਦੱਸਦੀ ਤੇਰੀ ਮੰਮੀ ਨੂੰ।
ਮੰਮੀ ਤਾਂ ਡੈਡੀ ਦਾ ਨਾਮ ਸੁਣ ਕੇ ਗੁੱਸਾ ਕਰਨ ਲੱਗ ਜਾਂਦੀ ਆ, ਮੈਨੂੰ ਬੋਲਣ ਲੱਗ ਜਾਂਦੀ ਆ।
ਚੱਲ ਪੁੱਤ, ਕੋਈ ਗੱਲ ਨਹੀਂ, ਹੁੰਦਾ ਹੀ ਹੈ ਗੁੱਸਾ, ਹੈਂ, ਜਦੋਂ ਬੰਦਾ ਸਾਥ ਨਾ ਨਿਭਾਵੇ। ਹੈਂ, ਹੁਣ ਉਹ ਕਮਾਈਆਂ ਕਰਦੀ ਫਿਰਦੀ ਹੈ, ਕਿੱਥੇ ਤਾਂ ਉਹਨੇ ਬੈਠ ਕੇ ਘਰੇ ਖਾਣਾ ਸੀ।
ਵਿਚਾਰੀ ਨੇ ਬਹੁਤ ਔਖਾਂ ਵੇਖੀਆਂ ਨੇ ਮੇਰੇ ਕਰਕੇ, ਹੈਂ। ਨਹੀਂ ਆਪਦੀ ਇਕੱਲੀ ਜੀ ਸੀ, ਕਿਤੇ ਮਰਜ਼ੀ ਖਾ ਸਕਦੀ ਸੀ। ਮੇਰੇ ਕਰਕੇ ਭਾਂਡੇ ਮਾਂਜੇ ਲੋਕਾਂ ਦੇ, ਮੇਰੇ ਕਰਕੇ ਤੁਰੀ ਫਿਰੀ, ਆਪਦਾ ਘਰ-ਬਾਰ ਛੱਡਿਆ।
ਚੱਲ ਕੋਈ ਨਾ ਪੁੱਤ, ਫਿਰ ਹੁਣ ਧੀ ਪੁੱਤਾਂ ਵਾਸਤੇ ਮਾਂ ਪਿਓ ਕਰਦਾ ਹੀ ਆਇਆ, ਫਿਰ ਹੁਣ ਉਹ ਕੀ ਕਰਦੀ, ਤੈਨੂੰ ਕਿੱਥੇ ਛੱਡਦੀ ਉਹਨੂੰ।
ਇਹੋ ਜਿਹੇ ਮੇਰੇ ਦਾਦਾ ਦਾਦੀ ਸੀ ਜਿਨ੍ਹਾਂ ਨੇ ਸਾਨੂੰ ਰੱਖਿਆ ਹੀ ਨਹੀਂ ਗਾ ਘਰੇ।
ਹਾਂ, ਚੱਲ ਪੁੱਤ, ਉਹਨਾਂ ਦੀ ਸੋਚ ਉਹਨਾਂ ਨਾਲ ਹੈ, ਆਪਣੀ ਸੋਚ ਆਪਣੇ ਨਾਲ ਹੈ। ਹਾਂ,
ਇਹੋ ਜਿਹੇ ਵੀ ਹੁੰਦੇ ਆ ਦਾਦੀ ਲੋਕ?
ਹੁੰਦੇ ਆ ਪੁੱਤ, ਬਥੇਰੇ ਲੋਕ ਹੁੰਦੇ ਆ ਇਹੋ ਜਿਹੇ, ਜਿਹੜੇ ਆਪਦੇ ਧੀ ਪੁੱਤ ਨੂੰ ਨਹੀਂ ਸਿਆਣਦੇ, ਤੇ ਪੋਤੇ ਪੋਤੀਆਂ ਨੂੰ ਤਾਂ ਕੀ ਸਿਆਣਨਗੇ। ਹੈਂ, ਇਹ ਵੀ ਸੋਚ ਲੈ ਤੂੰ।
ਹੂੰ, ਗੱਲ ਤਾਂ ਸਹੀ ਹੈ ਦਾਦੀ।
ਹੈਂ, ਹਾਂ, ਚੱਲ ਕੋਈ ਨਾ, ਤੂੰ ਬਸ ਨਾ।
ਪਰ ਮੇਰੇ ਦਾਦੀ ਨੂੰ ਮੇਰੀ ਇੱਕ ਵਾਰ ਵੀ ਨਹੀਂ ਯਾਦ ਆਈ ਜਾਂ ਦਾਦੇ ਨੂੰ। ਪਰ ਸਹੀ ਗੱਲ ਹੈ, ਜਦੋਂ ਮੇਰੇ ਪਿਓ ਨੂੰ ਨਹੀਂ ਆਈ, ਦਾਦਾ ਦਾਦੀ ਤਾਂ ਹੈ ਕੌਣ ਹਨਾ, ਉਹ ਤਾਂ ਮੈਨੂੰ ਕ- ਯਾਦ ਕਰਨਗੇ।
ਠੀਕ ਹੈ ਪੁੱਤ, ਜਾ ਬਸ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਜਵਾਕ ਤੇਰੇ ਵਰਗੇ, ਠੀਕ ਹੈ ਨਾ? ਜਾ ਕੋਈ ਨਾ।
ਠੀਕ ਹੈ, ਹੁਣ ਤੁਸੀਂ ਵੀ ਬਾਹਲਾ ਸੋਚਣ ਜੇ ਨਾ ਲੱਗ ਜਿਓ ਮੇਰੇ ਵਾਂਗੂ।
ਹਾਂ, ਨਹੀਂ ਸੋਚਦੀ ਮੈਂ। ਹਾਂ, ਜਾ ਰਬੜਾ ਚੱਕ ਕੇ ਲਿਆ।
ਹਮ, ਹਾਂ, ਮੈਂ ਲਿਆਉਂਦੀ ਹਾਂ ਰਬੜਾ। ਚਲ ਮੈਂ ਪਾ ਹੀ ਲਊਂਗੀ ਰਬੜਾ ਤਾਂ।
ਚੰਗਾ।
ਹਾਂ।
ਕਮਲੀਏ, ਤੇਰੀ ਮਾਂ ਨੇ ਤਾਂ ਤੈਨੂੰ ਕਹਿਤਾ ਵੀ ਇਹੋ ਜਿਹਾ ਸਹੇੜਿਆ ਸੀ, ਤੇਰੀ ਨਾਨੀ ਨੇ ਇਹਦੇ ਨਾਲ ਵਿਆਹ ਕਰਿਆ ਸੀ, ਪਰ ਤੈਨੂੰ ਕੀ ਦੱਸਾਂ ਪੁੱਤ ਮੈਂ ਵੀ ਮੈਂ ਕਿਹੜੇ ਵਿਆਹ ਕੀਤੇ ਸੀ। ਜੇ ਕਮਲੀ ਨੇ ਆਪਦੇ ਆਪ ਕਦਮ ਚੱਕਿਆ ਤਾਂ ਭੁਗਤਦੀ ਐ। ਹੁਣ ਇਹਨੂੰ ਜਵਾਕੜੀ ਨੂੰ ਮੈਂ ਕੀ ਦੱਸਾਂ ਵੀ ਤੇਰਾ ਦਾਦਾ ਦਾਦੀ ਕਿੱਥੇ ਐ, ਤੇਰਾ ਪਿਓ ਕਿੱਥੇ ਐ, ਕੀ ਕਹਾਂ ਇਹਨੂੰ? ਹੈਂ, ਇਹਨੂੰ ਮੈਂ ਕੁਛ ਕਹਿ ਵੀ ਨਹੀਂ ਸਕਦੀ। ਇਹ ਤਾਂ ਪਹਿਲੀ ਦੁਖੀ ਹੈ ਜਵਾਕੜੀ, ਦੇਖ ਲੈ ਭੋਰਾ ਭਰ ਹੈਗੀ ਐ, ਕਿੰਨਾ ਸੋਚਦੀ ਐ ਆਪਦੇ ਬਾਰੇ, ਹੈਂ, ਆਪਦੀ ਮਾਂ ਬਾਰੇ। ਚੱਲ ਜਿਵੇਂ ਕੁਛ ਬਣਦਾ ਦੇਖੀ ਜਾਊਗੀ।
ਮੇਰੀ ਗੱਲ ਸੁਣ, ਪੈਸੇ ਤਾਂ ਤੂੰ ਹੁਣ ਲੈ ਗਿਆ, ਹਿਸਾਬ ਨਾਲ ਲਈ ਠੀਕ ਆ ਸਮਾਨ।
ਹਾਂ, ਉਹ ਤਾਂ ਠੀਕ ਆ। ਮੈਂ ਕਹਿੰਦੀ ਸੀਗੀ ਆਪਾਂ ਨਾ ਇੱਕ ਮੈਚਿੰਗ ਹੁੱਡੀਜ਼ ਵੀ ਲੈ ਕੇ ਆਵਾਂਗੇ, ਠੀਕ ਹੈ? ਜਿਹੜੀਆਂ ਆਪਾਂ ਦੋਵੇਂ ਇਕੱਠੀਆਂ ਪਾਇਆ ਕਰਾਂਗੇ ਫਿਰ।
ਕੋਈ ਮਰਜ਼ੀ ਲੈ, ਠੀਕ ਆ? ਤੈਨੂੰ ਦਸ ਹਜ਼ਾਰ ਰੁਪਏ ਮਿਲ ਗਏ ਨੇ, ਕੁਛ ਮਰਜ਼ੀ ਲਈ।
ਹਾਂ, ਤੇ ਦਸ ਹਜ਼ਾਰ ਚ ਜੇ ਘਟਦੇ ਵੀ ਹੋਏ ਨਾ, ਆਪਾਂ ਘਰੋਂ ਮੰਗਾ ਲਾਂਗੇ, ਪਰ ਸ਼ਾਪਿੰਗ ਵਧੀਆ ਕਰਕੇ ਆਣੀ ਆ।
ਯਾਰ, ਤੇਰੇ ਵਾਸਤੇ ਤਾਂ ਕਮਾਈ ਜਾਂਦਾ ਪੈਸੇ, ਜਿੰਨੇ ਚਾਹੀਦਾ ਤੂੰ ਕੋਈ ਮਰਜ਼ੀ ਲੈ ਲੈ, ਠੀਕ ਆ? ਰਹੀ ਗੱਲ ਸੈਲਰੀ ਦੀ, ਜਿੱਦੇ ਆ ਗਈ ਤੈਨੂੰ ਹੋਰ ਲੈ ਜੀ, ਠੀਕ ਆ? ਕੁਛ ਮਰਜ਼ੀ ਲਈ।
ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਨਾ। ਵੈਸੇ ਸੱਚੀ ਗੱਲ ਆ, ਮੇਰੇ ਘਰੇ ਆਉਣ ਨਾਲ ਤਾਂ ਨਾ ਘਰੇ ਖੁਸ਼ੀਆਂ ਹੀ ਆ ਗਈਆਂ। ਜਿੰਨੇ ਵੀ ਮਨਹੂਸੀਅਤ ਜੀ ਸੀ, ਉਹ ਤਾਂ ਚਲੀ ਗਈ।
ਇਹ ਤੂੰ ਸਹੀ ਗੱਲ ਕਹੀ ਆ ਵੀ ਇਸ ਘਰ ਵਿੱਚ ਤੂੰ ਆਈ ਨੇ ਤੇ ਖੁਸ਼ੀਆਂ ਖੁਸ਼ੀਆਂ ਹੀ ਆਈਆਂ, ਹਨਾ?
ਹੁਣ ਤੇ ਤੁਹਾਡੇ ਮੂੰਹ ਤੇ ਵੀ ਸਮਾਈਲ ਰਹਿਣ ਲੱਗ ਗਈ।
ਪਹਿਲਾਂ ਤਾਂ ਯਾਰ ਪਹਿਲਾਂ ਤਾਂ ਨਾ ਅੰਧੇਰਾ ਜਿਹਾ ਹੋਇਆ ਪਿਆ ਸੀ ਘਰੇ, ਤੈਨੂੰ ਵੀ ਪਤਾ ਹਨਾ। ਹੁਣ ਆਪਾਂ ਖੁਸ਼ ਰਵਾਂਗੇ ਦੋਨੇ ਜਣੇ।
ਹਾਂ, ਤੇ ਮੈਂ ਕਹਿੰਦੀ ਹਾਂ ਤੁਸੀਂ ਵੀ ਸ਼ਾਪਿੰਗ ਕਰ ਹੀ ਲਿਓ ਮੇਰੇ ਨਾਲ, ਮੈਂ ਇਕੱਲੀ ਕੀ ਕੱਪੜੇ ਲਊਂਗੀ, ਤੁਸੀਂ ਵੀ ਖਰੀਦ ਲਿਓ।
ਠੀਕ ਹੈ। ਮੇਰਾ ਤਾਂ ਕੀ ਆ, ਮੇਰੇ ਕੋਲ ਤਾਂ ਵਾਧੂ ਆ, ਪਰ ਤੂੰ ਲੈ ਜਿਹੜੇ ਕੱਪੜੇ ਲੈਣੇ, ਠੀਕ ਆ?
ਉਹ ਸਾਰੇ ਨਾ ਪੁਰਾਣੇ ਹੋ ਗਏ, ਆਪਾਂ ਨਵੇਂ ਲਿਆਉਂਦੇ ਆ, ਉਹ ਵੀ ਮੈਚਿੰਗ।
ਮੈਚਿੰਗ ਲੈ ਕੇ ਆਵਾਂਗਾ ਪੱਕਾ।
ਹਾਂ।
ਹਾਂ।
ਜਾਣਾ ਸੀ ਕਿਸੇ ਨੇ ਸ਼ਾਇਦ, ਖੜੇ ਇੱਥੇ ਦਿਮਾਗ ਖਾਈ ਜਾਂਦੇ ਨੇ। ਜਾ ਸਕਦੇ ਨੇ।
ਤੈਨੂੰ ਬ- ਤੈਨੂੰ ਬੁਲਾਇਆ ਕਿਸੇ ਨੇ ਕਿ ਤੇਰੇ ਤੋਂ ਪੁੱਛ ਕੇ ਜਾਇਆ ਕਰਾਂਗੇ ਹੁਣ?
ਉਹ ਹੀਰ, ਕਿਉਂ ਇਹਦੇ ਨਾਲ ਮੱਥਾ ਮਾਰਿਆ ਤੂੰ? ਆ ਚਲੀ ਯਾਰ, ਇਹਨੂੰ ਕਿਉਂ ਬੁਲਾਈ?
ਹਾਂ ਹਾਂ ਜਾਓ, ਮੇਰੇ ਨਾਲ ਮੱਥਾ ਮਾਰਨ ਦੀ ਲੋੜ ਵੀ ਕੀ ਆ? ਨਾਲੇ ਤੁਹਾਡੇ ਮੂੰਹ ਲੱਗਦਾ ਵੀ ਕੌਣ ਹੈ?
ਤੈਨੂੰ ਬੁਲਾਇਆ ਕਿਸੇ ਨੇ? ਸਾਡੇ ਨਾਲ ਉਹੀ ਬਕਵਾਸ ਕਰੀ ਜਾਂਦੀ ਆ। ਉਹਦਾ ਕੰਮ ਕਰ, ਅੱਜ ਚੱਲੀ ਆਪਾਂ ਕਿਉਂ ਉਹਦੇ ਕਰਕੇ।
ਕੰਮ ਤਾਂ ਮੈਂ ਕਰ ਹੀ ਰਹੀ ਆ, ਪਰ ਮੈਨੂੰ ਲੱਗਦਾ ਸ਼ਾਇਦ ਤੂੰ ਜ਼ਿਆਦਾ ਮੱਛਰੀ ਪਈ ਆ। ਹਾਂ, ਚਾਰ ਪੈਸੇ ਕੀ ਹੱਥ 'ਚ ਆ ਗਏ, ਠੀਕ ਹੈ, ਵਧੀਆ ਹੈ, ਕਮਾਓ। ਐਂ ਕਰ, ਸਾਰਾ ਜੋ ਵੀ ਕਮਾਉਣਾ ਇਹਦੇ ਤੇ ਲਾ ਦੇ।
ਐਂ ਕਰ ਲੈ।
ਇਹਨੇ ਤਾਂ ਤੈਨੂੰ ਕੁਝ ਕਿਹਾ ਵੀ ਨਹੀਂ ਰਾਣੋ, ਫਿਰ ਤੂੰ ਇਹਨੂੰ ਕੋਈ ਫਾਲਤੂ ਬੋਲੀ ਜਾਂਦੀ ਆ?
ਉਹ ਸੱਚੀ ਤੈਨੂੰ ਲੱਗਦਾ ਵੀ ਇਹਨੇ ਮੈਨੂੰ ਕੁਛ ਨਹੀਂ ਕਿਹਾ?
ਤੂੰ ਐਂ ਕਰ ਲੈ, ਆਹ ਦੋ ਸੌ ਰੁਪਏ ਰੱਖ ਲੈ, ਕੁਛ ਲੈ ਆਈ ਆਪਦੇ ਵਾਸਤੇ। ਆਹੀ ਸੜਿਆ ਸੂਟ ਪਾਈ ਰੱਖ ਦਿਆਂਗੀ। ਕੋਈ ਨਾ, ਮੇਰੇ ਤੋਂ ਤਾਂ ਸਾਰੇ ਹੀ ਪੈਸੇ ਵਾੜਤੇ ਹੈਗੇ, ਤੂੰ ਵਾੜ ਤਾਂ ਕੋਈ ਵੱਡੀ ਗੱਲ ਨਹੀਂ, ਪਰ ਕੀ ਕਰੀਏ, ਐਨੇ ਪੈਸੇ ਤੂੰ ਕਦੇ ਇਕੱਠੇ ਦੇਖੇ ਨਹੀਂ ਨਾ ਹੋਣੇ।
ਤੂੰ ਹੀ ਰੱਖ।
ਮੈਂ ਤਾਂ ਫਿਰ ਤੇਰੇ ਭਲੇ ਲਈ ਸੋਚਿਆ ਸੀ ਵੀ ਤੂੰ ਕੋਈ ਚੱਜ ਦਾ ਕੱਪੜਾ ਲੈ ਆਏਂਗੀ।
ਤੈਨੂੰ ਕੀ ਲੱਗਦਾ? ਹਾਂ, ਪੈਸੇ ਜੇ ਤੈਨੂੰ ਪਤਾ ਜਿੰਨੇ ਕਿ ਤੂੰ ਪੈਸੇ ਆ ਮੁੱਠੀ 'ਚ ਫੜ ਰੱਖੇ ਨਾ, ਉਹਨਾਂ ਕੁ ਤਾਂ ਪਿਓ ਮੇਰਾ ਦਾਜ 'ਚ ਹੀ ਦੇ ਗਿਆ ਸੀ।
ਪਤਾ ਲੱਗ ਰਿਹਾ ਉਹ ਤਾਂ ਤੇਰੇ ਸੂਟ ਦੇਖ ਕੇ।
ਉਹ ਸਾਨੂੰ ਪਤਾ ਤੇਰਾ ਪਿਓ ਕਿੰਨੇ ਕੁ ਦਾ ਦਿੱਤੇ, ਠੀਕ ਆ? ਚੱਲ ਜਰੇ, ਇਹਦੇ ਨਾਲ ਕਿਉਂ ਮੱਥਾ ਮਾਰਿਆ ਤੂੰ? ਆ ਚੱਲ ਗਈ ਅਕੇ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ।
ਐਵੇਂ ਮੂਡ ਖਰਾਬ ਕਰੀ ਜਾਂਦੇ ਆ।
ਨਿਕਲੋ ਨਿਕਲੋ।
ਆ ਚੱਲੀ।
ਹੂੰ, ਹਾਈ ਵੱਡੀ ਅੱਕੇ ਸਿੱਧੀ ਨੇ ਵੀ ਲਈ ਮੈਂ ਲਾੜੇ ਦੀ ਤਾਈ, ਲਾੜੇ ਵਾਲੀ ਤਾਈ ਤਾਂ ਤੇਰੇ ਵਾਲੀ ਹੋਈ ਆ। ਆਇਆ ਵੱਡਾ ਲਾੜੇ ਵਾਲੀ ਤਾਈ ਵਾਲਾ। ਸਮਝ ਨਹੀਂ ਆਉਂਦੀ ਇਹ ਕਰੀ ਕੀ ਜਾਂਦੇ ਨੇ। ਨਾਲੇ ਮੇਰੇ ਵਾਲੇ ਤਾਂ ਮਾਂ ਪੰਜ ਸੌ ਰੁਪਏ ਦਾ ਸੂਟ ਨਹੀਂ ਦਵਾਉਂਦੀ ਸੀ, ਹੇ ਮਹਾਰਾਣੀ ਜੀ ਨੂੰ ਦਸ ਦਸ ਹਜ਼ਾਰ ਹੂੰ ਦੇਣੀ ਆ। ਵਧੀਆ ਵੈਸੇ ਇਹ ਦੋਨੇ ਨਾ ਮਾਂ ਪੁੱਤ ਇਹ ਤੋਂ ਹੀ ਲੋਟ ਆਉਣਗੇ ਚਮਕ ਚੰਦੋ ਜੀ ਤੋਂ। ਮੇਰੇ ਤਾਂ ਕਾਹਨੂੰ ਦਵਾਲ ਸੀ ਇਹ, ਇਹਨਾਂ ਦੀ ਧਰਨ ਤਾਂ ਇਹ ਟਿਕਾਣੇ ਕਰੂਗੀ, ਇਹਨਾਂ ਨੂੰ ਪਤਾ ਲੱਗੂਗਾ ਫੇਰ ਜਦੋਂ ਇਹਨੇ ਲਵਾਈ ਨਾ ਇਹਨਾਂ ਦੇ ਸਾਰੇ ਪੈਸੇ, ਕੀਤਾ ਇਹਨਾਂ ਨੂੰ ਨੰਗ, ਬਿਠਾਇਆ ਇਹਨੂੰ ਸੜਕ ਤੇ। ਹੂੰ, ਇਹ ਤਾਂ ਮੈਂ ਹੀ ਸੀ ਜਿਹੜੀ ਇਹਨਾਂ ਦਾ ਘਰ ਬਚਾ ਬਚਾ ਕੇ ਰੱਖਦੀ ਸੀ। ਉਹੀ ਗੱਲ ਨਾ, ਨੰਗ ਘਰੋਂ ਆ ਗਈ, ਪੈਸਾ ਕਦੇ ਦੇਖਿਆ ਨਹੀਂ ਤੇ ਹੁਣ ਮੱਛਰੀ ਫਿਰਦੀ ਐ। ਚਾਰ ਪੈਸੇ ਦੇਖ ਕੇ ਔਕਾਤ ਛੱਡ ਜਾਂਦੀਆਂ ਨੇ ਇਹ ਜੀਆਂ। ਚੱਲ ਛੱਡ, ਮੈਂ ਕੀ ਲੈਣਾ, ਤੀਹ ਦਿਨ ਹੈਗੀ ਆ ਇੱਥੇ, ਤੀਹ ਵੀ ਕਿਹੜੇ, ਹੁਣ ਤਾਂ ਅਠਾਈ ਠੂਈ ਦਿਨ ਹੀ ਰਹਿ ਗਏ ਬਸ। ਛੇਤੀ ਛੇਤੀ ਇੱਧਰੋਂ ਕੰਮ ਨਿਬੇੜਾਂ ਤੇ ਆਪਦਾ ਜਾਵਾਂ। ਮਨਿੰਦਰ ਨਾਲ ਗੱਲ ਕਰਦੀ ਆ, ਕੋਈ ਜੌਬ ਦੇਖਦੀ ਆ, ਜੇ ਕੋਈ ਜੌਬ ਮਿਲ ਜੇ ਨਾ ਫਿਰ ਆ ਘਰ ਛੱਡ ਕੇ ਜਾਣਾ ਕਿਤੇ ਹੋਰ ਸੌਖਾ ਹੋ ਜਾਊਗਾ। ਹਾਂ, ਇਹੀ ਕਰੂੰਗੀ।
ਕੀ ਅੰਦਰ ਹੀ ਬੜੀ ਬੈਠੀ ਐ ਭੈਣੇ, ਆ ਬਾਹਰ ਧੁੱਪੇ ਬਹਿ ਜਾ ਕਰਨਾ ਦਸ ਮਿੰਟ।
ਆਉਣੀ ਐ।
ਪਤਾ ਨਹੀਂ ਕੀ ਕਰੀ ਜਾਂਦੀ ਆ ਅੰਦਰ ਹੀ। ਆਏ ਹਾਏ,
ਹਾਏ ਹਾਏ, ਕੁਛ ਨਹੀਂ, ਬਸ ਉਹ ਭਾਂਡੇ ਜਿਹੇ ਚੱਕ ਕੇ ਆਈ ਸੀ।
ਤੇ ਮੈਂ ਕਰ ਦਿੰਦੀ, ਆਪਦਾ ਆਰਾਮ ਕਰ ਲੈਂਦੀ।
ਚੱਲ ਕੋਈ ਨਾ, ਮੈਂ ਕਿਹਾ ਤੂੰ ਇੱਧਰ ਨੂੰ ਗਈ ਹੋਈ ਆਂ, ਲੈ ਆਈ ਦਵਾਈ ਜੀ?
ਹੋਰ ਬਸ ਲੈ ਆਈ।
ਚੱਲ ਚੱਲ।
ਆਹ ਨਾ ਕੈਂਪ ਲੱਗਦੇ ਨੇ ਅੱਜ ਕੱਲ, ਤੈਨੂੰ ਪਤਾ ਅੱਖਾਂ ਦਾ।
ਹਾਂ ਹਾਂ, ਐਨਕ ਜੀ ਪਈ ਹੈ ਤੇਰੇ ਕਨੀ।
ਨਾ ਕੋਈ ਨਾ, ਉਹ ਤਾਂ ਮੈਨੂੰ ਪਤਾ ਹੈ।
ਆਏ
ਤੇ ਮੈਂ ਕਿਹਾ ਚੱਲ ਲਈ ਆਵਾਂ ਲਾਹਾ, ਲਈ ਲਈਏ ਹਨਾ।
ਚੱਲ ਵਧੀਆ ਕਰਿਆ।
ਹੋਰ ਇੱਕ ਆ ਜੈ ਵੱਡੇ ਦੀ ਐਨਕ ਬਣਨੀ ਦੇ ਕੇ ਆਈ ਹੈਗੀ।
ਹੋਰ ਅੱਛਾ,
ਹੋਰ ਨਿਗਾਹ ਘਟ ਗਈ ਬਾਹਲੀ ਜ਼ਿਆਦੇ।
ਹੋਰ ਪੁੱਛਣਾ, ਨਿਗਾਹ ਨੇ ਤਾਂ ਮਾਰ ਰੱਖੀ ਐ, ਕਰੀਏ ਕੀ?
ਤੇ ਉਹ ਆਪਣੀ ਕੀ ਕਰਦੀ ਐ ਲਾਡੋ?
ਕੁਛ ਨਹੀਂ, ਗੁੱਤਾਂ ਜਿਹੀਆਂ ਕਰਕੇ ਹਟੀਆਂ ਉਹਦੀਆਂ ਮੈਂ ਹੁਣ ਤੇ।
ਹਾਂ ਅੱਛਾ ਠੀਕ ਹੈ, ਚੱਲ ਵਧੀਆ ਹੋ ਗਿਆ। ਸਿਰ ਤਾਂ ਮੈਂ ਨਵਾ ਗਈ ਸੀਗੀ, ਮੈਂ ਕਿਹਾ ਚੱਲ ਜੇ ਸੁੱਕ ਗਿਆ ਤੇਲ ਲਵਾ ਲੂੰਗੀ।
ਹੋਰ ਹਾਂ, ਇੱਕ ਮੈਂ ਤੈਨੂੰ ਹੋਰ ਗੱਲ ਦੱਸਦੀ ਐ।
ਹਾਂ
ਮੈਨੂੰ ਪੁੱਛਣ ਲੱਗ ਗਈ ਹੁਣ ਕੁੜੀ, ਕਹਿੰਦੀ ਨਾਨੀ ਮੇਰੀ ਮੰਮੀ ਨੂੰ ਤੁਸੀਂ ਇਹੋ ਜਿਹੇ ਕੋਲ ਨਾਲ ਕਿਉਂ ਵਿਆਹਿਆ, ਕਹਿੰਦੀ ਮੇਰੀ ਮਾਂ ਨੂੰ, ਤੇ ਵੀ ਸ਼ਰਾਬੀ ਸੀ, ਤੰਗ ਕਰਦਾ ਸੀ, ਹੈਂ।
ਹਾਂ ਅੱਛਾ ਹਾਂ ਹਾਂ
ਤੇ ਫਿਰ ਮੈਂ ਹੁਣ ਕੀ ਜਵਾਬ ਦਿੰਦੀ?
ਦੇਖ ਲੈ,
ਮੈਂ ਆਖਿਆ ਪੁੱਤ ਉਹਦੀ ਕਿਸਮਤ ਹੈਂ, ਮਾਂ ਪਿਓ ਤਾਂ ਚੰਗਾ ਦੇਖ ਕੇ ਹੀ ਕਰਦਾ, ਅੱਗੇ ਧੀ ਪੁੱਤ ਦੀ ਕਿਸਮਤ ਹੁੰਦੀ ਹੈ।
ਕਰਦਾ ਕਿਸਮਤ ਹੁੰਦੀ ਹੈ।
ਹੂੰ ਮੈਨੂੰ ਆਏਂ ਨਹੀਂ ਸਮਝ ਆਉਂਦੀ ਵੀ ਮਨਿੰਦਰ ਨੇ ਐਡਾ ਝੂਠ ਕਿਉਂ ਮਾਰਿਆ।
ਲੈ ਭੈਣੇ, ਹੁਣ ਤੂੰ ਵੀ ਸਿਆਣੀ ਹੈਗੀ, ਹੁਣ ਉਹ ਜਵਾਕੜੀ ਨੂੰ ਥੋੜੀ ਦੱਸੇ ਸਾਰੀਆਂ ਗੱਲਾਂ ਹੈ, ਸੌ ਪਰਦੇ ਪਾਉਣੇ ਪੈਂਦੇ ਨੇ। ਚੱਲ ਜਿਹੜੀ ਗਲਤੀ ਉਹ ਤਾਂ ਹੋ ਗਈ ਹੋ ਗਈ, ਹੁਣ ਉਹ ਜਵਾਕੜੀ ਨੂੰ ਕੀ ਕਹੇ? ਉਹ ਤਾਂ ਹੁਣ ਇਹ ਵੀ ਸੁੱਖ ਨਾਲ ਹੁਣ ਸਿਆਣੀ ਐ, ਜਵਾਕ ਪੜ੍ਹੇ ਲਿਖੇ, ਅੱਜ ਕੱਲ੍ਹ ਬਾਹਲੇ ਸਵਾਲ ਕਰਦੇ ਨੇ, ਤਾਂ ਕਰਕੇ ਇਹ ਆਪਦੀ ਮਾਂ ਨੂੰ ਕਹਿੰਦੀ ਹੋਣੀ ਇਹੋ ਜਿਹੀਆਂ ਗੱਲਾਂ ਵੀ ਮੇਰਾ ਪਿਓ ਕਿਵੇਂ ਸੀ, ਕੀ ਗੱਲਬਾਤ ਸੀ।
ਹਾਂ, ਇਹ ਵੀ ਗੱਲ ਠੀਕ ਹੈ। ਹਾਂ
ਉਹਨੇ ਫਿਰ ਆ ਚੱਕ ਕੇ ਜਵਾਬ ਦੇਤਾ। ਖੈਰ ਸਿਆਣੀ ਐ ਮਨਿੰਦਰ, ਚੰਗੀ ਰਹੇਗੀ ਜਿਹੜੀ ਆਹ ਗੱਲ ਕਹੀ ਆ ਉਹਨੇ।
ਹਾਂ। ਕਹਿੰਦੀ ਨਾਨੀ ਤੈਨੂੰ ਪਤਾ ਹੈ ਮੇਰੇ ਦਾਦੇ ਦਾਦੀ ਦਾ, ਮੇਰੇ ਪਿਓ ਦਾ?
ਲੈ
ਫਿਰ ਮੈਂ ਹੋਰ ਕੀ ਕਹਿੰਦੀ, ਮੈਂ ਕਿਹਾ ਪੁੱਤ ਮੈਨੂੰ ਤਾਂ ਪਤਾ ਹੀ ਹੈ ਜਦੋਂ ਮੈਂ ਵਿਆਹ ਕੇ ਤੋਰੀ ਹੈ।
ਹਾਂ, ਕੀ ਕਹੇ ਕੀ ਕਹੇ।
ਹਾਂ, ਤੇ ਕਹਿੰਦੀ ਮੇਰੇ ਪਿਓ ਨਾਲ ਮਿਲਾ ਦੇਂਗੀ? ਕਹਿੰਦੀ, ਮੈਂ ਕਿਹਾ ਕੋਈ ਨਾ ਮਿਲਾ ਦੂੰਗੀ। ਹਾਂ, ਹੋਰ ਹਾਂ, ਹੋਰ ਹੁਣ ਕੀ ਕਰਾਂ?
ਚੱਲ ਚੰਗਾ, ਫਿਰ ਵੀ ਤੂੰ ਚੰਗੀ ਰਹੇਗੀ ਜਿਹੜਾ ਐਂ ਗੱਲ ਕਹਿਤੀ।
ਮੈਂ ਕਿਹਾ ਇਹ ਜਵਾਕੜੀ ਕਹਿੰਦੀ ਮੇਰੀ ਮਾਂ ਦੇਖ ਲੈ ਇੰਨਾ ਕੰਮ ਕਰਦੀ ਮੇਰੇ ਪਿੱਛੇ ਇੰਨਾ। ਮੈਂ ਕਿਹਾ ਤੂੰ ਸੋਚਿਆ ਨਾ ਕਰ ਇੰਨਾ, ਤੂੰ ਨਿਆਣੀ ਆ ਹਜੇ।
ਸਹੀ ਗੱਲ ਹੈ ਭੈਣੇ, ਇੱਕ ਗੱਲ ਤਾਂ ਹੈਗੀ ਆ ਤੈਨੂੰ ਮੈਂ ਦੱਸਾਂ ਵੀ ਹੋ ਗਿਆ ਸੀ ਸਾਰਾ ਕੁਝ, ਕਰਾ ਲਿਆ ਸੀ, ਗਲਤੀ ਕਰ ਲਈ ਸੀ ਉਹਨੇ।
ਹਾਂ,
ਉਹ ਵੱਢਣੇ ਨੇ ਐ ਨਹੀਂ ਦੇਖਿਆ ਹੈਗਾ ਵੀ ਮੇਰੀ ਧੀ ਹੈ।
ਗੱਲ ਤਾਂ ਉਹੀ ਹੈ ਨਾ।
ਹੈਂ, ਕੰਨਿਆ ਦੇਵੀ ਦਾ ਵੀ ਸਰਾਫ ਹੈ, ਜਵਾਕੜੀ ਐਡੀ ਹੁਣ ਮਟਿਆਰੀ ਹੈ ਗਾਹਾਂ ਗਾਹਾਂ, ਤੇ ਕੀ ਕਹਿਣਗੇ ਲੋਕ ਉਹਨੂੰ ਭੈਣੇ, ਤੁੰਨਣਗੇ ਦੇਖੀ ਆਉਣ ਵਾਲੇ ਟਾਈਮ 'ਚ।
ਹਾਂ ਹਾਂ ਹਾਂ,
ਆਪਾਂ ਤਾਂ ਲਵੇ ਲਾ ਲਈਆਂ ਹੈ, ਉਹ ਸਾਰਿਆਂ ਤੋਂ ਵੱਡਾ ਪਾਪੀ ਹੈ ਜਿਹੜਾ ਧੀ ਨੂੰ ਤਰਕਾਰਿਆ ਉਹਨੇ।
ਪਾਪੀ ਤਾਂ ਹੈਗਾ,
ਹੈ, ਉਹਨੇ ਆਪਾਂ ਨੂੰ, ਉਹ ਆਪਾਂ ਨੂੰ ਤਰਕਾਰ ਕੇ ਗਈ ਸੀ, ਚੱਲ ਠੀਕ ਹੈ, ਤੇ ਹੁਣ ਹੁਣ ਇਹਨੇ ਕੀ ਕਰਿਆ ਕੰਜਰ ਨੇ, ਪਾਰ ਲਾਤੀ।
ਗੱਲ ਤਾਂ ਉਹੀ ਹੈ। ਹਾਂ, ਗੱਲ ਤਾਂ ਉਹੀ ਹੈ, ਕਾਹਨੂੰ ਪਾਰ ਲਾਉਂਦੇ ਆ ਬਸ ਮਾਂ ਪਿਓ ਨੂੰ ਧੱਕਾ ਦੇਣਾ ਸੀ ਦੇ ਤਾ।
ਇੱਕ ਦਿਨ ਮੇਰੀ ਗੱਲ ਯਾਦ ਰੱਖੀ ਤੂੰ, ਹੋਰ ਵੀ ਤੈਨੂੰ ਮੈਂ ਦੱਸ ਦਿੰਨੀ ਆ ਗੱਲ, ਯਾਦ ਰੱਖੀ ਆਉਣ ਵਾਲੇ ਟਾਈਮ 'ਚ ਨਾ ਤੂੰ ਇਹ ਕੁੜੀ ਸਾਹਮਣੇ ਆਈ ਨਾ, ਇਹ ਛਿੱਤਰ ਲਾਊ ਉਹਦੇ ਪਿਓ ਦੇ ਵੀ ਤੂੰ ਮੇਰੀ ਮਾਂ ਨਾਲ ਕੀ ਕੀਤਾ ਹੈ।
ਹੂੰ। ਹਾਂ, ਕਹਿੰਦੀ ਸਕੂਲ 'ਚ ਮੈਨੂੰ ਪੁੱਛਦੇ ਨੇ ਜਵਾਕ ਵੀ ਤੇਰਾ ਡੈਡੀ ਕੀ ਕਰਦਾ, ਤੇਰਾ ਡੈਡੀ ਕਿੱਥੇ ਹੈ?
ਪੁੱਛਣਾ ਹੀ ਐ,
ਹੈਂ।
ਪੁੱਛਦੇ ਆ ਬਈ, ਪੁੱਛਦੇ ਆ।
ਹਾਂ ਹੂੰ।
ਅੱਜ ਕੱਲ੍ਹ ਲੋਕ ਫਿਰ ਸੌ ਗੱਲਾਂ ਪੁੱਛਦੇ ਹੈਗੇ, ਕਿਉਂਕਿ ਆਹ ਸਕੂਲਾਂ 'ਚ ਲੋੜ ਹੀ ਹੁੰਦੀ ਹੈ ਪਿਓ ਦੀ ਕਿਤੇ ਜਾਣਾ। ਹੁਣ ਉਹ ਕੱਲੀ ਤੁਰੀ ਫਿਰਦੀ ਹੈ ਵਿਚਾਰੀ।
ਹਾਂ, ਤਾਂ ਮੈਂ ਕਹਿ ਤਾ, ਮੈਂ ਕਿਹਾ ਕੋਈ ਨਾ ਮੈਂ ਚੱਲੂ ਤੇਰੇ ਨਾਲ। ਮੈਂ ਕਿਹਾ ਮੈਂ ਨਾਲੇ ਤੇਰੇ ਸਰਾਂ ਨੂੰ ਕਹਿ ਕੇ ਨਾਲੇ ਮੈਡਮਾਂ ਨੂੰ ਵੀ ਭਾਈ ਇਹਨੂੰ ਜਵਾਕ ਮੈਂ ਕਿਹਾ ਵੀ ਐਂ ਖਿਜਾਉਂਦੇ ਆ, ਕਾਹਦੇ ਵਾਸਤੇ ਖਿਜਾਉਂਦੇ ਆ।
ਹਾਂ ਨਾ, ਕਹਿ ਕੇ ਆਈ, ਕਹਿ ਆਈ, ਕਹਿ ਆਈ, ਚੰਗੀ ਗੱਲ ਹੈਗੀ।
ਹਾਂ, ਮੈਂ ਕਿਹਾ ਮੈਂ ਚੱਲੂੰਗੀ ਤੇਰੇ ਨਾਲ।
ਚੱਲ ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ ਗਾ।
ਤੇ ਮੇਰਾ ਤਾਂ ਨਾ ਬਲਾਈ ਢਿੱਡ ਮੱਚਿਆ ਜਦੋਂ ਉਹ ਬੁਸਰ ਬੁਸਰ ਕਰੇ ਜਵਾਕੜੀ। ਮੈਂ ਕਿਹਾ ਇਹਨੂੰ ਨਿਆਣੀ ਨੂੰ ਕੀ ਪਤਾ ਦੱਸ, ਹੁਣ ਇਹਨੂੰ ਮੈਂ ਕੀ ਕਹਾਂ ਤੇ ਕੀ ਨਾ ਕਹਾਂ।
ਕਹਿਣਾ ਕੀ ਹੈ ਭੈਣੇ, ਆਪਾਂ ਨੂੰ ਤਾਂ ਸੌ ਆਲ ਮਟੋਲੇ ਕਰਨੇ ਪੈਣਗੇ ਉਹਦੇ ਵਾਸਤੇ। ਦੱਸ ਮੈਨੂੰ, ਆਲ ਮਟੋਲੇ ਕਰਨੇ ਪੈਂਦੇ ਨੇ, ਕੀ ਕਹੀਏ?
ਹਾਏ ਹਾਏ,
ਢਿੱਡ ਮੱਚਦਾ ਜਵਾਕਾਂ ਮਨੀ ਦੇਖ ਕੇ। ਦੇਖ ਕੀ ਸੋਹਣੀ ਤਾਂ ਆਪਣੀ ਕੁੜੀ ਸੀਗੀ, ਇਹ ਉਦੋਂ ਵੀ ਸੁੱਖ ਨਾਲ ਸੋਹਣੀ ਹੈ ਜਵਾਕੜੀ ਹੈ।
ਗੱਲ ਤਾਂ ਉਹੀ ਹੈ,
ਦੋਨੇ ਰੋਲ ਤੇ ਸਿਉਨੇ ਵਰਗਾ ਟੱਬਰ ਰੋਲਿਆ ਉਹਨੇ ਵੱਢਣੇ ਨੇ, ਤੇ ਆਪ ਸਜਾਈ ਭੁਗਤੂਗਾ।
ਗੱਲ ਤਾਂ ਉਹੀ ਹੈ ਨਾ। ਹਾਂ,
ਜਿਹੜਾ ਕਿਸੇ ਦੀ ਧੀ ਨਾਲ ਐ ਕਰਦਾ ਨਾ ਭੈਣੇ, ਰੱਬ ਉਸ ਨਾਲ ਨਾ ਉਹਦੀ ਦੁੱਗਣੀ ਕਰਦਾ। ਇੱਕ ਵੇਲਾ ਯਾਦ ਰੱਖੀ ਤੂੰ ਮੇਰੀ ਗੱਲ ਬੋਲੀ, ਠੀਕ ਹੈ ਨਾ?
ਕਰੂਗਾ ਤਾਂ ਸਹੀ।
ਹਾਂ ਕਰੂਗਾ।
ਹਾਂ ਹਾਂ।
ਤੇ ਉਹ ਕਿੱਥੇ ਤਾਂ ਇਹੀ ਪੁੱਤਾਂ ਵਰਗੀ ਸੀਗੀ, ਉਹਨੂੰ ਪੜ੍ਹਾਉਂਦਾ ਲਿਖਾਉਂਦਾ ਆਪਦੇ ਘਰੇ ਖਬਰਾਂ ਕਿਹਦੇ ਮਗਰ ਲੱਗਿਆ ਟੁੱਟਣਾ। ਸ਼ਰਮ ਤਾਂ ਹੈ ਨਹੀਂ ਗੀ, ਸ਼ਰਮ ਵੀ ਹੋਵੇ ਭੋਰਾ ਇਹਨਾਂ ਨੂੰ।
ਹੁਣ ਕੀ ਕਹਿ ਸਕਦੇ ਆ ਭੈਣੇ, ਆਪਦੇ ਹੱਥੀਂ ਤੋਰੀ ਹੋਵੇ ਤਾਂ ਚਾਰ ਬੰਦੇ ਲਿਜਾ ਕੇ ਅਗਲਾ ਗੱਲ ਕਰ ਲੇ।
ਕਰ ਲੈ। ਹਾਂ,
ਹੈਂ, ਹੁਣ ਉਹਨੂੰ ਜ- ਆਪਾਂ ਜਾਣਦੇ ਨਹੀਂ, ਕਰਦੇ ਨਹੀਂ, ਹੁਣ ਆਪਾਂ ਕੀ ਗੱਲ ਕਰੀਏ ਉਹਦੇ ਨਾਲ?
ਗੱਲ ਤਾਂ ਜਿਹਦੇ ਕਿਤੇ ਮੇਰੀ ਗੱਲ ਸੁਣਦੀ ਹੈ ਜੇ ਕੁੜਿਆ।
ਹੂੰ
ਫੋਨ ਫਾਨ ਕਿਹਦਾ ਆਈ ਜਾਂਦਾ ਹੈ?
ਆਏ,
ਲੈ ਮੈਨੂੰ ਤਾਂ ਲੱਗਦਾ ਅੱਛਾ ਕੰਪਨੀ ਜੀ ਵਾਲਿਆਂ ਦਾ ਹੋਣਾਗਾ।
ਇਹ ਤਾਂ ਊਂ ਹੀ ਆਈ ਜਾਂਦਾ। ਹਾਂ ਹਾਂ ਤੇ
ਤੂੰ ਨਾ ਇੱਕ ਗੱਲ ਮੈਂ ਤੈਨੂੰ ਦੱਸਾਂ, ਜਵਾਕੜੀ ਨਾਲ ਤਾਂ ਚੱਲ ਜਿਹੜੀ ਗੱਲ ਕਰ ਲਈ ਕਰ ਲਈ, ਮੱਥਾ ਫੜ ਕੇ ਨਾ ਬੈਠਿਆ ਕਰ। ਇਹਨਾਂ ਦੇ ਹੌਸਲੇ ਨਾਲ ਤੂੰ ਥੋੜਾ ਜਿਹਾ ਠੀਕ ਹੋ ਗਈ, ਆਪਾਂ ਸਾਰੀ ਗੱਲਬਾਤ ਲੋਟ ਕਰ ਲਾਂਗੇ। ਵਿੱਚ ਕੁਛ ਤਾਂ ਕਹਾਣੀ ਆਪਣੀ ਸੁਲਝ ਗਈ, ਆਪਣੀ ਜਵਾਕੜੀ ਆਪਣੇ ਕੋਲੇ ਆ ਗਈ।
ਚੱਲ ਠੀਕ ਹੈ। ਹਾਂ
ਰਹੀ ਗੱਲ ਆਹ ਪੈਸਿਆਂ ਪੂਸਿਆਂ ਵਾਲੀ ਆ ਜਿਹੜੀ ਹੋਈ ਆ ਤੇਰੇ ਨਾਲ, ਬੈਂਕ ਖਾਲੀ ਹੋਇਆ, ਇਹ ਵੀ ਟਾਈਮ ਤੇ ਆਉਣ ਵਾਲੇ ਟਾਈਮ 'ਚ ਪਤਾ ਲੱਗ ਹੀ ਜਾਣਾ ਹੈਗਾ ਕੀ ਗੱਲਬਾਤ ਹੈ।
ਹਾਂ
ਤੇ ਤੂੰ ਜਮਾਂ ਨਾ ਫਿਕਰ ਕਰਿਆ ਕਰ, ਇੱਕ ਦਿਨ ਇਹਦਾ ਪਿਓ ਵੀ ਸਾਹਮਣੇ ਆਊਗਾ ਤੇ ਮਾਫੀਆਂ ਮੰਗੂਗਾ, ਤੂੰ ਦੇਖਦੀ ਜਾ ਆਉਣ ਵਾਲਾ ਟਾਈਮ
ਬਸ ਆਈਂ ਜਦੋਂ ਗੱਲਾਂ ਸੁਣ ਲੈਂਦੇ ਹਾਂ ਜਵਾਕਾਂ ਕੋਲੋਂ, ਬਸ ਐਂ ਝੁਰਦੀ ਹਾਂ ਵੀ ਮਨਾ ਦੇਖ ਇੱਕ ਧੀ ਸੀ ਹੈਂ, ਤੇ ਐਡੇ ਚਾਅ ਲਾਡ ਸੀ, ਪਿਓ ਦੇ ਢਿੱਡ 'ਚ ਚਾਅ ਲਾਡ ਸੀ, ਆਪਦੇ ਢਿੱਡ 'ਚ ਚਾਅ ਲਾਡ ਸੀ, ਕਰੀਏ ਕੀ ਫਿਰ ਹੁਣ, ਸਾਰੇ ਚਾਅ ਲਾਡ ਮਾਰਤੇ।
ਵੀ ਮੈਂ ਕੀ ਕੀਤਾ ਜਵਾਕੜੀਆਂ ਨਾਲ। ਹਾਂ, ਉਹੀ ਤਾਂ ਗੱਲ ਹੈ। ਉਹ ਵੀ ਤੁਰ ਗਿਆ ਭੈਣੇ ਉਹਦੇ ਗਮ 'ਚ, ਉਹ ਕਿਹੜਾ ਫੇਰ ਹੁਣ ਆਹੀ ਗੱਲਾਂ ਕਰ ਕਰਕੇ ਜੇ ਤੂੰ ਕੁੜੀ ਨੂੰ ਸੁਣਾਵੇਂਗੀ ਨਾ, ਨਾ ਤਾਂ ਕੁੜੀ ਦਾ ਮਨ ਵਧੇ।
ਹਾਂ।
ਇਹ ਤਾਂ ਗੱਲਾਂ ਤੇ ਭੈਣੇ ਰੇਤੇ ਹੀ ਪਾਉਣੇ ਪੈਣਗੇ।
ਨਾ ਉਹਦੇ ਕੋਲ ਤਾਂ ਮੈਂ ਕੋਈ ਗੱਲ ਨਹੀਂ ਕਰੀ।
ਉਹਦੇ ਕੋਲੇ ਨਾ ਕੋਈ ਗੱਲ ਕਰੀ।
ਨਾ ਨਾ ਕੋਈ ਗੱਲ ਨਹੀਂ ਕਰੀ ਉਹਦੇ ਕੋਲ ਤਾਂ।
ਹੁਣ ਤਾਂ ਨਹੀਂ ਆਇਆ ਮਨਿੰਦਰ ਦਾ ਫਿਰ?
ਆਇਆ ਨਹੀਂ ਹਜੇ ਤਾਂ।
ਆਪ ਕਰ ਲਿਆ ਕਰ ਦੋ ਵੇਲੇ, ਆਪ ਕਰ ਲਿਆ ਕਰ ਫੋਨ ਫਾਨ।
ਹੂੰ ਕਰੂੰਗੀ ਫੋਨ।
ਹਾਂ, ਮੈਂ ਤੈਨੂੰ ਦੱਸਾਂ ਭੈਣੇ, ਮੈਂ ਤਾਂ ਤੈਨੂੰ ਆਪ ਦੱਸਾਂ, ਮੇਰਾ ਵੀ ਜਾਣਾ ਜ਼ਰੂਰੀ ਹੈ। ਹੁਣ ਤਾਂ ਨਾ ਮੈਂ ਇੱਕ ਅੱਧੇ ਦਿਨ ਤਾਈਂ ਪਿੰਡ ਜਾ ਕੇ ਆਉਂਗੀ।
ਚੰਗਾ।
ਚੰਗਾ, ਤੇ ਮਾੜਾ ਜਿਹਾ ਧਿਆਨ ਰੱਖੀ, ਕਿਤੇ ਹੋਰ ਇੱਥੇ ਆ ਕੇ ਤੇਰੇ ਫੇਰ ਗਿੱਦੜ ਬਘਿਆੜ ਬਹਿ ਜਾਣ, ਫੇਰ ਨਾ ਆਖੀ ਮੈਂ ਤੇਰਾ ਫੋਨ ਤੇ ਪਤਾ ਲਊਂਗੀ।
ਠੀਕ ਹੈ। ਹਾਂ ਨਾ ਕੋਈ ਨਾ।
ਹਾਂ, ਜਾਊਂਗੀ ਮੈਂ ਤਾਂ, ਤੈਨੂੰ ਪਤਾ ਗਾ ਮੂਹਰੇ ਨਵਾਂ ਸਾਲ ਆਉਂਦਾ ਗਾ, ਫਿਰ ਤੈਨੂੰ ਕਾਹਨੂੰ ਪਿੱਪਲ ਲੱਗਾ।
ਠੀਕ ਹੈ। ਹਾਂ ਨਾ ਇਹ ਤਾਂ ਕੋਈ ਗੱਲ ਨਹੀਂ ਭੈਣੇ, ਤੂੰ ਕਿਹੜਾ ਬਗਾਨੇ ਘਰੇ ਬੈਠੀ ਐ।
ਹੋਰ ਚੱਲ ਬਗਾਨੇ ਘਰੇ ਤਾਂ ਨਹੀਂ ਹੈਗੀ ਭੈਣੇ, ਫੇਰ ਵੀ ਆਪਦੇ ਘ- ਘਰ ਬੰਨਿਆ ਹੁੰਦਾ ਹੈਗਾ, ਆਪਾਂ ਜਾ ਕੇ ਸਾਰ ਤਾਂ ਲੈਣੀ ਆ।
ਹੂੰ ਹਾਂ
ਦੇਖ ਲੈ ਕਦੇ ਫੋਨ ਨਹੀਂ ਕੀਤਾ ਹੈਗਾ ਉਹਨਾਂ ਨੇ, ਉਹ ਤਾਂ ਕਹਿੰਦੇ ਆ, ਚੱਲ ਪਰਾਂ ਟਲੀ ਹੋਈ ਆ, ਬੈਠੀ ਰਹਿਣ ਦੇ।
ਓਹੋ ਬਸ ਨੂੰਹਾਂ ਪੁੱਤਾਂ ਨੂੰ ਹੁਣ ਮਾਂ ਪਿਓ ਦੀ ਕੀ ਲੋੜ ਐ। ਹਾਂ ਹੁਣ ਤਾਂ ਤੀਵੀਆਂ ਹੋਣ, ਮਾਵਾਂ ਥੋੜਾ ਹੋਣ।
ਹਾਂ ਕੁੜੇ ਭੈਣੇ, ਮੈਂ ਤਾਂ ਭੁੱਲ ਹੀ ਗਈ, ਨਾਲ ਤਾਂ ਦਵਾਈ ਲੈ ਲਾਂ, ਚਾਹ ਦੀ ਘੁੱਟ ਬਣਾਵਾਂ, ਮੈਨੂੰ ਤਾਂ ਭੁੱਖ ਜੀ ਲੱਗੀ ਪਈ ਹੈ।
ਲੈ ਆ, ਬਣਾ ਲੈ।
ਹੈ ਹੋਰ ਨਾਲ ਤੈਨੂੰ ਬਣਾ ਲਿਆ ਦਿੰਨੀ ਹਾਂ।
ਬਣਾ ਲੈ। ਚੰਗਾ।
ਚੰਗਾ ਕਰ ਲਾ ਕੰਮ, ਮੈਂ ਵੀ ਸਾਰੇ ਪਏ ਨੇ ਹਜੇ।
ਸਬਜ਼ੀ ਵੀ ਬਣ ਗਈ, ਰੋਟੀ ਵੀ ਬਣੀ ਪਈ ਆ। ਮਨਿੰਦਰ ਨੂੰ ਆ ਜਾਂਦੇ, ਇਕੱਠੇ ਖਾ ਲਾਂਗੇ।
ਹੁਣ ਰੋਟੀ ਆਪਦੀ ਬਣਾਈ ਹੈ ਕਿ ਸਾਡੀ ਵੀ ਬਣਾ ਲਈ?
ਤੁਹਾਡੀ ਵੀ?
ਹਾਂ।
ਆਪਦੀ ਬਣਾਈ ਹੈ ਮੈਂ ਤਾਂ, ਮੈਂ ਤੁਹਾਡੀ ਕਿਉਂ ਬਣਾਉਂਗੀ?
ਤੇ ਸਾਡਾ ਪਾ ਲੈਂਦੀ ਇੱਥੋਂ ਆਟਾ ਲੱਪ।
ਕਿਉਂ, ਕੀ ਗੱਲ, ਜਿਹੜੀ ਨਵੀਂ ਆਈ ਹੈ ਬਣਾਈ ਨਹੀਂ ਉਹਨੇ?
ਉਹਨੇ ਕੀ ਬਣਾਈ ਆ? ਮੈਂ ਤਾਂ ਕਿਹਾ ਤੂੰ ਬਣਾ ਲੇਂਗੀ ਚੱਲ।
ਕਿਉਂ, ਸ਼ਾਇਦ ਤੁਸੀਂ ਭੁੱਲ ਗਏ, ਆਪਣਾ ਤਾਂ ਉਹ ਰਿਸ਼ਤਾ ਰਿਹਾ ਹੀ ਨਹੀਂ ਨਾ, ਮੈਂ ਤੁਹਾਡੇ ਲਈ ਕੁਛ ਹਾਂ ਨਾ ਤੁਸੀਂ ਮੇਰੇ ਲਈ। ਫਿਰ ਤੁਸੀਂ ਮੇਰੇ ਤੋਂ ਕਿਉਂ ਉਮੀਦ ਲਾ ਰੱਖਿਆ ਵੀ ਮੈਂ ਤੁਹਾਡੇ ਲਈ ਰੋਟੀਆਂ ਬਣਾਉਂਗੀ?
ਫੇਰ ਕੀ ਸੀਗਾ ਜੇ ਲਾ ਦਿੰਦੀ ਚਾਰ ਰੋਟੀਆਂ, ਏਡੀ ਕਿੱਡੀ ਕੁ ਗੱਲ ਸੀਗੀ। ਇਸੇ ਘਰ 'ਚ ਹੀ ਰਹਿੰਦੀ ਹੈ ਤੂੰ, ਇਸੇ ਘਰ ਦੀ ਸਾਰਾ ਅਮ, ਸਮਾਨ ਸੱਲਾ ਗਾ ਆਪਣਾ।
ਫਿਰ ਫੇਰ
ਫੇਰ ਬਣਾ ਲੈਂਦੀ, ਬਣਾ ਲੈਂਦੀ, ਮੈਂ ਤੈਨੂੰ ਐ ਕਹਿੰਦੀ ਆ।
ਕਿਉਂ ਬਣਾਵਾਂ? ਜਮਾਂ ਨਹੀਂ ਬਣਾਉਂਦੀ, ਨਾ ਬਣਾਵਾਂ ਅੱਜ ਤੇ ਨਾ ਹੀ ਬਣਾਵਾਂ ਕੱਲ। ਮੇਰੀ ਤੇ ਮਨਿੰਦਰ ਦੀ ਰੋਟੀ ਬਣੂਗੀ ਮੇਰੇ ਕੋਲੋਂ, ਤੁਹਾਡਾ ਮੈਂ ਕੋਈ ਠੇਕਾ ਨਹੀਂ ਲਿਆ। ਤੂੰ ਖਾ, ਤੇਰਾ ਪੁੱਤ ਖਾਏ, ਚਾਹੇ ਤੇਰੀ ਨੂੰਹ ਖਾਏ।
ਅੱਛਾ, ਮਨਿੰਦਰ ਦੀ ਤੇ ਤੇਰੀ ਬਣੂਗੀ ਰੋਟੀ ਇੱਥੇ ਹੈ?
ਹਾਂ।
ਕੀ ਗੱਲ?
ਕਿਉਂ, ਤੁਸੀਂ ਰੋਕੋਗੇ ਮੈਨੂੰ?
ਤੇ ਰੋਕੂਗੀ, ਤੂੰ ਆਪਦੀ ਬਣਾ ਕੇ ਖਾ ਸਕਦੀ ਹੈ, ਮਨਿੰਦਰ ਦਾ ਤਾਂ ਕੋਈ ਹੱਕ ਨਹੀਂ ਖਾਣ ਦਾ ਇੱਥੇ ਰੋਟੀ। ਮਨਿੰਦਰ ਆਪਦੀਆਂ ਬਣਾਵੇ ਤੇ ਖਾਵੇ।
ਕਿਉਂ? ਮੇਰੀ ਮਰਜ਼ੀ, ਮੇਰਾ ਘਰ, ਜਿੰਨਾ ਚਿਰ ਮੈਂ ਇੱਥੇ ਹੈਗੀ ਆ ਮੈਨੂੰ ਕੋਈ ਰੋਕ ਨਹੀਂ ਸਕਦਾ। ਤੇ ਰਹੀ ਗੱਲ ਦੂਜੀ ਰੋਕਣ ਦੀ, ਦੇਖ ਲਓ ਫਿਰ, ਵੈਸੇ ਵੀ ਮੈਂ ਤੁਹਾਡੇ ਘਰੋਂ ਕੁਝ ਲੈ ਕੇ ਨਹੀਂ ਜਾ ਰਹੀ, ਪਰ ਅੱਧ ਤਾਂ ਮੇਰਾ ਵੀ ਹੈ। ਜੇ ਉਹ ਲੈਣ ਤੇ ਆ ਗਈ ਫਿਰ ਤੁਹਾਡੇ ਕੋਲ ਕੁਝ ਨਹੀਂ ਬਚਣਾ, ਠੂਠਾ ਲੈ ਕੇ ਬਾਹਰ ਬਹਿਣਾ ਪੈ ਜੂ।
ਅੱਧ ਬਾਰੇ ਨਹੀਂ ਕਹਿੰਦੀ ਮੈਂ ਤੈਨੂੰ ਵੀ ਤੈਨੂੰ ਅੱਧ ਨਹੀਂ ਅਸੀਂ ਦਿੰਦੇਗੇ। ਕੋਈ ਨਹੀਂ, ਜਿਹੜੀ ਗੱਲ ਹੋਈ ਹੈ ਨਾ, ਗੱਲ ਤਾਂ ਰਹੂਗੀ ਉਹੀ। ਤੇ ਮੈਂ ਤੈਨੂੰ ਆਇਆ ਨੀ ਵੀ ਆਪਦੀ ਰੋਟੀ ਇੱਥੇ ਬਣਾ ਸਕਦੀ ਆ ਤੂੰ, ਰਾਸ਼ਨ ਇੱਥੋਂ ਲੈ ਸਕਦੀ ਆ, ਪਰ ਮਨਿੰਦਰ ਨਹੀਂ ਖਾ ਸਕਦੀ ਇੱਥੋਂ।
ਕੋਈ ਨਹੀਂ, ਮੈਂ ਵੀ ਖਾਊਂ ਤੇ ਮਨਿੰਦਰ ਵੀ। ਦੇਖਦੀ ਆ ਤੂੰ ਰੋਕਦੀ ਆ ਕਿ ਤੇਰਾ ਪੁੱਤ ਰੋਕਦਾ।
ਮੈਂ ਰੋਕਦੀ ਆ? ਪੁੱਤ ਦੀ ਕੀ ਹੱਥ ਵੀ ਪੁੱਤ ਰੋਕੂਗਾ?
ਰੋਕ ਲੈ ਫਿਰ,
ਪੁੱਤ ਨਹੀਂ ਕੁਛ ਕਹਿੰਦਾਗਾ, ਮੈਂ ਕਹੂੰਗੀ।
ਜੋ ਮਰਜ਼ੀ ਕਰ। ਪਹਿਲੀ ਗੱਲ ਤਾਂ ਮੈਂ ਤੁਹਾਡੇ ਤੋਂ ਪਹਿਲਾਂ ਹੀ ਡਰਦੀ ਸੀ, ਹੁਣ ਤਾਂ ਮੇਰੇ ਤੇ ਤੁਸੀਂ ਰੋਬ ਮਾਰ ਨਹੀਂ ਸਕਦੇ। ਰਹੀ ਗੱਲ ਦੂਜੀ, ਮਨਿੰਦਰ ਇੱਥੋਂ ਖਾਊਗੀ ਨਹੀਂ ਖਾਊਗੀ, ਤੁਸੀਂ ਕੌਣ ਹੁੰਦੇ ਹੋ ਡਿਸਾਈਡ ਕਰਨ ਵਾਲੇ? ਮੇਰੀ ਮਰਜ਼ੀ, ਮੇਰਾ ਘਰ, ਮੈਂ ਜਿਹਨੂੰ ਮਰਜ਼ੀ ਖਵਾਵਾਂ। ਤੁਸੀਂ ਜਦੋਂ ਬਗਾਨੀ ਲੈ ਕੇ ਬਿਠਾ ਰੱਖੀ ਹੈ, ਉਹਨੂੰ ਖਵਾਈ ਜਾਂਦੇ ਹੋ।
ਆਕੇ ਮੇਰਾ ਘਰ ਤੇਰਾ ਘਰ ਕਾਹਦਾ ਰਹਿ ਗਿਆ?
ਹੋ ਖਵਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨੂੰ ਤਾਂ ਦਸ ਦਸ ਹਜ਼ਾਰ ਗੁੱਟੀਆਂ ਵੀ ਦੇ ਰਹੇ ਹੋ, ਕਿਆ ਬਾਤ ਹੈ।
ਤੇ ਫਿਰ ਉਹ ਦੇਵਾਂਗੇ ਇਸ ਤਾਂ, ਜਦੋਂ ਲਿਆਂਦੀ ਸਭ ਕੁਛ ਦੇਵਾਂਗੇ।
ਬਸ ਫਿਰ ਉਹਨੂੰ ਕਹੋ ਨਾ ਜਿਹਨੂੰ ਦਸ ਹਜ਼ਾਰ ਦਿੱਤੇ ਆ ਵੀ ਪੁੱਤ ਇੱਧਰ ਆ ਕੇ ਰੋਟੀ ਵੀ ਬਣਾ ਦੇ। ਕੀ ਗੱਲ, ਕੱਲੇ ਦਸ ਹਜ਼ਾਰ ਲੈਣੇ ਆਉਂਦੇ ਉਹਨੂੰ, ਰੋਟੀ ਟੁੱਕ ਨਹੀਂ ਸਿਖਾਈ ਉਹਦੀ ਮਾਂ ਨੇ, ਤੂੰ ਸਿਖਾ ਦੇ।
ਨਾ, ਮੈਂ ਬਥੇਰਾ ਸਿਖਾ ਦੂੰਗੀ, ਰੋਟੀ ਮੈਂ ਬਣਾ ਕੇ ਵੀ ਦੇ ਦੂੰਗੀ। ਕੋਈ ਨਹੀਂ, ਮੇਰੇ ਹੱਥ ਪੈਰ ਚੱਲਦੇ ਆ, ਪ੍ਰਾਣ ਚੱਲਦੇ ਆ ਮੇਰੇ ਹਜੇ, ਕੋਈ ਨਹੀਂ ਬਣਾ ਦੂੰਗੀ।
ਫਿਰ ਚਲਾਓ ਚਲਾਓ
ਮੈਂ ਤਾਂ ਤੈਨੂੰ ਉਹ ਹੀ ਪੁੱਛ ਲਿਆ, ਮੈਂ ਕਿਹਾ ਵੀ ਸਾਡੀ ਰੋਟੀ ਬਣਾਈ ਆ ਕਿ ਵੀ ਆਪਦੀ ਬਣਾ ਲਈ?
ਨਾ। ਅਬ
ਆਪਦੀ ਬਣਾ ਲਈ, ਕਹਿੰਦੀ ਮਨਿੰਦਰ ਖਾਊਗੀ। ਤੇ ਆ ਰਸੋਈ ਚ ਗੰਦ ਮਾਰੀ ਬੈਠੀ, ਇਹ ਵੀ ਸਾਫ਼ ਕਰਦਿਆ ਕਰ ਕਿ ਬਣਾਉਣੀ ਕਿ ਰੋਟੀ ਜਾ ਕੇ ਆਪਣੇ ਕਮਰੇ 'ਚ ਖਾਣ ਜਾਂਦੀ ਆ।
ਹਾਂ ਸਹੀ ਕਿਹਾ, ਪਹਿਲਾਂ ਹੀ ਕਰਦੀ ਸੀ ਮੈਂ ਫਾਲਤੂ ਦਾ ਕੰਮ, ਹੁਣ ਨਾ ਮੈਂ ਇਸ ਘਰ ਦੀ ਨੌਕਰਾਣੀ ਨਹੀਂ ਹੈਗੀ ਜਿਹੜਾ ਜੀ ਆਊਗਾ ਰੋਅਬ ਮਾਰ ਕੇ ਤੁਰ ਜੂਗਾ। ਬਹੁਤ ਕਰ ਲਿਆ ਤੁਹਾਡਾ, ਪਰ ਹੁਣ ਨਹੀਂ।
ਨਾ ਮੈਂ ਰੋਕ ਰਹੀ ਆ ਜਿਹੜੀ ਮਾਂ ਸਫਾਈਆਂ ਕਰਦੀ ਤੁਰੀ ਫਿਰਦੀ ਹੈਗੀ। ਨਾ ਤੂੰ ਆਪਦੇ ਕਮਰੇ 'ਚ ਝਾੜੂ ਬੋਕਰ ਲਾਉਂਦੀ ਆ, ਨਾ ਤੂੰ ਰਸੋਈ ਸਮਾਰਦੀ ਆ, ਇਹ ਤਾਂ ਤੇਰਾ ਫਰਜ਼ ਹੈਗਾ।
ਮੇਰਾ ਕਮਰਾ ਮੇਰਾ ਕੰਮ, ਮੈਂ ਆਪ ਹੀ ਕਰ ਲੂੰ। ਨਾਲੇ ਤੈਨੂੰ ਵੀ ਪਤਾ ਮਾਂ ਮੈਂ ਕਿੰਨਾ ਕੁ ਕੰਮ ਕਰਦੀ ਆ ਕਿੰਨਾ ਕੁ ਨਹੀਂ। ਜਿਹੜੀ ਨਹੀਂ ਕਰਦੀ ਉਹਨੂੰ ਜਾ ਕੇ ਕਹਿ, ਮੈਨੂੰ ਫਾਲਤੂ ਲੈਕਚਰ ਦੇਣ ਦੀ ਕੋਈ ਲੋੜ ਨਹੀਂ।
ਹਜੇ ਲਸ਼ਕਰੀ ਦੱਸਦੀ ਹੈਗੀ ਤੇ ਫਿਰ ਆਹ ਨਾਲ ਭਾਂਡੇ ਨੀ ਸਾਫ਼ ਕਰਦੀ, ਤੜਕੇ ਚਾਹ ਬਣਾ ਕੇ ਆਪਦੀ ਲਈ ਗਈ ਕਮਰੇ 'ਚ, ਹੁਣ ਰੋਟੀ ਪਕਾ ਕੇ ਮੌਜ ਨਾਲ ਹੁਣ ਲਈ ਜਾਨੀ ਹੈਗੀ।
ਅੱਛਾ ਅੱਛਾ,
ਆਹ ਤਾਂ ਸਾਫ਼ ਕਰ ਰਸੋਈ ਤਾਂ, ਰਸੋਈ ਦਾ ਤਾਂ ਹੱਕ ਬਣਦਾ ਤੇਰਾ।
ਹੁਣ ਗੱਲ ਪਤਾ ਲੱਗੀ ਵੀ ਅਸਲ 'ਚ ਤਾਂ ਤੁਹਾਨੂੰ ਦੁੱਖ ਤਾਂ ਲੱਗਿਆ ਵੀ ਤੜਕੇ ਚਾਹ ਨਹੀਂ ਮਿਲੀ। ਚਾਹ ਛੱਡੋ ਮਾਤਾ, ਤੁਹਾਨੂੰ ਤਾਂ ਮੇਰੇ ਹੱਥ ਦਾ ਪਾਣੀ ਵੀ ਨਹੀਂ ਮਿਲਦਾ। ਤੁਹਾਡੇ ਯਾਦ ਹੈ ਤੁਸੀਂ ਇੱਕ ਦਿਨ ਮੈਨੂੰ ਕਿਹਾ ਸੀ ਵੀ ਅਸੀਂ ਤੇਰੇ ਹੱਥ ਦੀ ਰੋਟੀ ਨਹੀਂ ਖਾਂਦੇ, ਖੌਰੇ ਕੀ ਪਾਤਾ ਹੋਣਾ ਵਿੱਚ? ਉਦੋਂ ਤਾਂ ਨਹੀਂ ਪਾਇਆ ਸੀ, ਪਰ ਹੁਣ ਨਾ ਯਕੀਨ ਕਰ ਲਈ ਮੇਰੇ ਤੇ, ਕੀ ਪਤਾ ਕੀ ਪਾਦਾ ਵਿੱਚ।
ਪਰ ਮੈਂ ਤਾਂ ਖਾਂਦੀ ਵੀ ਨੀ ਗੀ, ਮੈਂ ਤਾਂ ਤੈਨੂੰ ਵੈਸੇ ਹੀ ਪੁੱਛ ਲਿਆ।
ਨਾ ਪੁੱਛੋ ਵੀ ਨਾ ਮੈਨੂੰ ਤਾਂ।
ਹਾਂ, ਮੈਂ ਕੀ ਇਹ ਵੀ ਪਾ ਲਿਆ ਹੋਵੇ ਨੇ ਲਪਾਟਾ ਸਾਡਾ, ਉਹ ਮਹਾ ਬਾਜ਼ਾਰ ਗਏ ਸੀ ਘੁੰਮਣ, ਕੀ ਆਏ ਆਂਦੀ ਹੋਵੇ ਵੀ ਮੈਂ ਪਾ ਲੈਣੀ ਚੱਲ।
ਹੂੰ। ਨਹੀਂ,
ਹਾਂ, ਪਰ ਮੈਂ ਮੇਰੇ ਧਿਆਨ ਚ ਨਹੀਂ ਆਈ ਗੱਲ, ਮੈਂ ਤਾਂ ਤੇਰੇ ਹੱਥ ਦੀ ਖਾਂਦੀ ਵੀ ਨੀ ਗੀ।
ਹਾਂ ਮੈਂ ਯਾਦ ਕਰਾਤਾ ਨਾ, ਦੇਖੋ ਬਹੁਤ ਚੰਗੀ ਗੱਲ ਹੈ।
ਹਾਂ ਨਾ, ਮੈਂ ਖਾਂਦੀ ਵੀ ਨੀ ਗੀ ਤੇਰੇ ਹੱਥ ਦੀ ਰੋਟੀ, ਤੇਰਾ ਕੀ ਪਤਾ ਗਾ ਮੈਨੂੰ ਕੀ ਪਾ ਕੇ ਦੇ ਦੇ, ਫਿਰ ਇੱਥੇ ਮੈਨੂੰ ਉਹ ਜਵਾਕ ਘਰੇ ਹੈ ਨੀ ਕਿ ਇੱਥੇ ਮੈਨੂੰ ਮਾਰ ਦੇ।
ਹੂੰ। ਬਸ ਨਹੀਂ ਚੱਲਦਾ ਮੇਰਾ, ਹੁਣ ਨੂੰ ਤੂੰ ਜਿਉਂਦੀ ਨਾ ਹੁੰਦੀ ਫਿਰ।
ਬਸ ਤੇਰਾ ਚੱਲਦਾ ਵੀ ਨੀਗਾ ਕਿਤੇ ਐ ਨਾ ਆਖੇ ਨਾ।
ਰੋਟੀ ਬੇਰੀ ਬਣੀ ਪਈ ਆ, ਹੱਥ ਵੀ ਨਾ ਲਾ ਦੀ।
ਮੈਂ ਤਾਂ ਉਹੀ ਨੀ ਹੱਥ ਲਾਉਂਦੀ ਗੀ, ਕੀ ਬਣੀ ਫਿਰਦੀ ਹੈਗੀ। ਲੈ ਮੌਜ ਨਾਲ ਰੋਟੀ ਪਕਾ ਲੈਂਦੀ ਆ ਤੇ ਚਾਹ ਕਰਕੇ ਲੈ ਜਾਂਦੀ ਆ, ਭਾਂਡੇ ਸੰਖ ਦਾ ਢੇਰ ਲਾ ਦਿੰਦੀ ਆ ਵੀ ਇਹ ਤੇਰੇ ਪਿਓ ਮਾਂਜ ਕੇ ਜਾਊਗੀ, ਤੇਰੀ ਮਾਂ ਮਾਂਜ ਕੇ ਜਾਊਗੀ। ਮੌਜ ਨਾਲ ਕਮਰੇ 'ਚ ਵੜ ਜੂਗੀ, ਉਸੇ ਤੋਂ ਮੰਜਵਾਊ ਭਾਂਡੇ ਤਾਂ ਮੈਂ ਇਹ।